Is anyone out there? Damn, I'm scared. Is anyone out there? I'm scared. Is anyone out there?
V T V Punjabi ਦੇਖ ਰਹੇ ਸਾਰੇ ਹੀ ਦੇਸ਼ ਵਿਦੇਸ਼ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਗੱਲਾਂ ਦੇਸ਼ ਵਿਦੇਸ਼ ਦੀਆਂ ਵਿੱਚ ਤੁਹਾਡੇ ਲਈ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ V T V Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪ੍ਰੋਫੈਸਰ ਸਾਹਿਬ, ਜੇ ਕੋਸ਼ਿਸ਼ ਦਮਦਾਰ ਹੋਵੇ ਤਾਂ ਵਕਤ ਤੇ ਕਿਸਮਤ ਦੋਵੇਂ ਬਦਲ ਜਾਂਦੀਆਂ ਨੇ।
ਬਿਲਕੁਲ ਜੀ, ਕਹਿੰਦੇ ਹੁੰਦੇ ਆ ਕੋਸ਼ਿਸ਼ ਕਰਨ ਵਾਲੇ ਦੀ ਕਦੀ ਹਾਰ ਨਹੀਂ ਹੁੰਦੀ, ਇਸ ਲਈ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਕਈ ਵਾਰੀ ਆਪਾਂ ਪਹਿਲਾਂ ਵੀ ਆਪਾਂ ਗੱਲ ਕੀਤੀ ਆ ਵੀ ਕਈ ਵਾਰੀ ਆਪਾਂ ਕੋਈ ਚੀਜ਼ ਲੱਭਦੇ ਆ ਜਾਂ ਕੋਈ ਖਣਿਜ, ਕੋਈ ਸੋਨਾ, ਕੋਈ ਚਾਂਦੀ ਲੱਭਣ ਦੀ ਕੋਸ਼ਿਸ਼ ਕਰਦੇ ਆ, ਜਿੱਥੇ ਕਿਤੇ ਹਾਰ ਜਾਈਏ, ਕੀ ਪਤਾ ਅਗਲੀ ਹੀ ਕੁਲਹਾੜੀ ਮਾਰਨ ਦੇ ਨਾਲ ਉਹ ਨਿਕਲ ਜਾਣੀ ਸੀ।
ਹੂੰ ਹੂੰ
ਇਸ ਲਈ ਸਾਨੂੰ ਹਮੇਸ਼ਾ ਹੀ ਕੋਸ਼ਿਸ਼ ਜਿਹੜੀ ਉਹ ਕਰਦੀ ਰਹਿਣੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਨੇ ਵੀ ਹਮੇਸ਼ਾ ਹੀ ਇਹ ਕਿਹਾ ਵਾ, ਉਹਨਾਂ ਨੇ ਵੀ ਸਾਨੂੰ ਕਰਮ ਕਰਨ ਦਾ ਹੀ ਦਿੱਤਾ ਹੈ ਵੀ ਕਰਮ ਕਰੀ ਜਾ, ਕਰਮ ਕਰੀ ਜਾ, ਫਲ ਦੀ ਇੱਛਾ ਨਾ ਰੱਖ, ਫਲ ਜਿਹੜਾ ਇੱਕ ਦਿਨ ਮਿਲਣਾ ਹੀ ਮਿਲਣਾ ਆ, ਸਬਰ ਦਾ ਫਲ ਕਹਿੰਦੇ ਮਿੱਠਾ ਹੈ।
ਕੋਸ਼ਿਸ਼ ਠੀਕ ਹੋਣੀ ਚਾਹੀਦੀ ਆ।
ਕੋਸ਼ਿਸ਼ ਹਾਂ ਠੀਕ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਵੀ ਕੰਧਾਂ ਟੱਕਰਾਂ ਮਾਰ ਕੇ ਕਿਸੇ ਚੋਰੀ ਕਰਨ ਲਈ, ਟੋਆ ਪੱਟਣ ਲਈ ਕਰੀਏ, ਉਹ ਕੋਸ਼ਿਸ਼ ਨਹੀਂ ਉਹਦੇ ਵਿੱਚ ਨਹੀਂ ਹੋਣੀ ਚਾਹੀਦੀ, ਤੇ ਕੋਸ਼ਿਸ਼ ਠੀਕ ਹੋਣੀ ਚਾਹੀਦੀ ਹੈ।
ਬਿਲਕੁਲ ਜੀ। ਤੇ ਆਪਾਂ ਅੱਜ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਬੈਕ ਹੋਮ ਦੇ ਗੁਆਂਢੀ ਮੁਲਕ ਪਾਕਿਸਤਾਨ ਵਾਲਿਆਂ ਨੂੰ ਅੱਜ ਦੇ ਦਿਨ ਉਹ ਆਜ਼ਾਦ ਹੋਏ ਸੀਗੇ ਤੇ ਉਹਨਾਂ ਨੂੰ ਆਪਾਂ ਵਧਾਈਆਂ ਦਿੰਦੇ ਹਾਂ ਜੀ।
ਬਿਲਕੁਲ ਜੀ, ਸਾਡੇ ਵੱਲੋਂ ਪੂਰੇ ਪਾਕਿਸਤਾਨ ਦੀ ਕਮਿਊਨਿਟੀ ਨੂੰ ਜੀ ਬਹੁਤ ਬਹੁਤ ਵਧਾਈਆਂ ਇਸ ਆਜ਼ਾਦੀ ਦੀਆਂ, ਤੇ ਇੰਡੀਆ ਵਾਲਿਆਂ ਦੀ ਵੀ ਆਪਾਂ ਨਾਲ ਕੱਲ੍ਹ ਨੂੰ ਦੇ ਦਾਂਗੇ, ਐਡਵਾਂਸ ਥੋੜ੍ਹੀਆਂ ਦੇ ਦਿੰਦੇ ਹਾਂ।
ਕੱਲ੍ਹ ਨੂੰ ਕਰਾਂਗੇ ਗੱਲ, ਪਰ ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ, ਕੱਲ੍ਹ ਨੂੰ ਵੀ ਕਰਾਂਗੇ, ਵੀ ਭਾਵੇਂ ਪਾਕਿਸਤਾਨ ਵੀ ਆਜ਼ਾਦ ਹੋ ਗਿਆ ਤੇ ਹਿੰਦੁਸਤਾਨ ਵੀ ਆਜ਼ਾਦ ਹੋ ਗਿਆ, ਬਟ ਜਿਹੜੀ ਇਸ ਆਜ਼ਾਦੀ ਦੀ ਕੀਮਤ ਆ, ਇਹ ਚਾਹੇ ਸਾਡਾ ਸਾਡਾ ਲਹਿੰਦਾ ਪੰਜਾਬ ਹੋਵੇ ਤੇ ਚਾਹੇ ਸਾਡਾ ਚੜ੍ਹਦਾ ਪੰਜਾਬ ਹੋਵੇ, ਇਹਨਾਂ ਨੂੰ ਹੀ ਕੀਮਤ ਅਦਾ ਕਰਨੀ ਪਈ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਤੁਸੀਂ ਸਹੀ ਕਿਹਾ। ਕਿਸੇ ਇਤਿਹਾਸਕਾਰ ਨੇ ਵੀ ਇਹੀ ਲਿਖਿਆ ਸੀਗਾ ਵੀ ਜਿਹੜੀ ਵੰਡ ਆ ਨਾ, ਉਹ ਹਿੰਦੁਸਤਾਨ ਦੀ ਜਾਂ ਭਾਰਤ ਦੀ ਨਹੀਂ ਹੋਈ ਸੀਗੀ, ਵੰਡ ਸਿਰਫ ਪੰਜਾਬ ਦੀ ਹੋਈ ਹੈ, ਕਿਉਂਕਿ ਅੱਧਾ ਪੰਜਾਬ ਉੱਧਰ ਰਹਿ ਗਿਆ, ਅੱਧਾ ਪੰਜਾਬ ਇੱਧਰ ਰਹਿ ਗਿਆ ਬਿਲਕੁਲ, ਤੇ ਸਾਡੇ ਅੱਧੇ ਦਾ ਤਾਂ ਹੋਰ ਅੱਧੇ ਤੋਂ ਅੱਧਾ, ਅੱਧੇ ਤੋਂ ਅੱਧਾ ਰਹਿ ਗਿਆ, ਉਹ ਤਾਂ ਹੁਣ ਬਿਲਕੁਲ ਹੀ ਕੁਝ ਨਹੀਂ ਰਹਿ ਗਿਆ, ਵਨ ਥਰਡ ਰਹਿ ਗਿਆ ਨਾ।
ਬਿਲਕੁਲ।
ਸੋ ਦੇਖਿਆ ਜਾਵੇ ਤਾਂ ਜਿਹਦਾ ਰਾਜਸਥਾਨ ਹੋਇਆ ਲੱਗਦਾ, ਗੁਜਰਾਤ ਲੱਗਦਾ, ਇਹਦੇ ਏਰੀਏ ਬਹੁਤ ਥੋੜ੍ਹੇ ਨੇ ਉੱਧਰ, ਜਿਹੜਾ ਪੰਜਾਬ ਆ ਉਹ ਬਿਲਕੁਲ ਹੀ ਬਿਲਕੁਲ ਐਂਡ ਤੋਂ ਕੀਤਾ ਗਿਆ।
ਦੇਖੋ, ਇੱਥੇ ਗੱਲ ਇਹ ਵੀ ਕਰਨੀ ਬਣਦੀ ਆ ਵੀ ਜਿਸ ਤਰ੍ਹਾਂ ਹੁਣ ਪੰਜਾਬ ਅੱਡ ਹੋ ਗਿਆ, ਚਲੋ ਅੱਡ ਹੋ ਗਏ, ਮੁਲਕ ਅੱਡ ਬਣ ਗਏ, ਪਰ ਜਿੰਨੀ ਜਿੰਨਾ ਪਿਆਰ ਦੋਹਾਂ ਪੰਜਾਬਾਂ ਦਾ ਸੀਗਾ, ਸਾਰੀ ਟੈਨਸ਼ਨ ਉਹੀ ਬਾਰਡਰ ਤੇ ਪਾਤੀ ਤੇ ਵਪਾਰ ਕਿਤੇ ਹੋਰ ਪਾਸੇ ਲੈ ਗਏ।
ਹਾਂਜੀ। ਇੱਕ ਨਾ ਇੱਕ ਹੋਰ ਇਤਿਹਾਸਕਾਰ ਨੇ ਕਿਹਾ ਸੀ ਕਿ ਚਲੋ ਉਹਦੇ ਨਾਲ ਕੋਈ ਲੋਕ ਸਾਮ ਸ਼ਾਮ ਮਤਲਬ ਹੋਣਗੇ ਸਹਿਮਤ ਨਹੀਂ, ਉਹ ਕਹਿੰਦੇ ਵੀ ਦੋਨੇ ਹੀ ਸਰਕਾਰਾਂ ਨੇ ਜਾਣਬੁੱਝ ਕੇ ਇੱਦਾਂ ਕੀਤਾ ਵੀ ਉਹ ਕਹਿੰਦੇ ਵੀ ਜੇ ਸਾਰਾ ਪੰਜਾਬ ਉੱਧਰ ਚਲ ਗਿਆ ਤਾਂ ਉਹ ਪੰਜਾਬੀ ਜਿਹੜੇ ਬੰਦੇ ਨੇ, ਇਹ ਬੜੇ ਸਿਰੜੀ ਬੰਦੇ ਨੇ, ਇਹ ਤਾਂ ਇਹ ਵਕਤ ਪਾਈ ਰੱਖਣਗੇ।
ਹੂੰ ਹੂੰ
ਤੇ ਜੇ ਪੰਜਾਬ, ਕਿਉਂਕਿ ਜੇ ਸਾਰਾ ਪੰਜਾਬ ਉਧਰ ਚੱਲ ਜਾਂਦਾ, ਦਿੱਲੀ ਤੱਕ ਤਾਂ ਪੰਜਾਬ ਸੀਗਾ ਤੇ ਹਮੇਸ਼ਾ ਹੀ ਉਹ ਪਾਕਿਸਤਾਨ ਦੇ ਨਾਲ ਲੱਗਿਆ ਰਹਿਣਾ ਸੀ।
ਹੂੰ ਹੂੰ
ਤੇ ਜੇ ਸਾਰਾ ਪੰਜਾਬ ਇੱਧਰ ਦੇ ਦਿੱਤਾ ਤੇ ਲਾਹੌਰ ਵੀ ਇੱਧਰ ਆ ਗਿਆ ਤੇ ਉੱਧਰ ਉਹਨਾਂ ਕੋਲ ਰਹਿਣਾ ਸੀ। ਤੇ ਇਸ ਕਰਕੇ ਕਹਿੰਦੇ ਗੱਭੇ ਰਹਿਣ ਦੋ ਵੀ ਜੇ ਇੱਧਰੋਂ ਲੜਨ ਨਾਲ ਤਾਂ ਉਹ ਵੀ ਮੂਹਰੇ ਪੰਜਾਬੀ ਟੱਕਰਨ, ਜੇ ਉੱਧਰੋਂ ਲੜਨਾ ਤੇ ਇੱਧਰੋਂ ਵੀ ਪੰਜਾਬੀ ਟੱਕਰਨ, ਬਾਕੀ ਅਗਲੇ ਮੁਲਕ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ, ਇਹਨਾਂ ਨੇ ਆਪੇ ਇੱਥੇ ਕੰਮ ਡਨ ਕਰ ਦੇਣਾ।
ਹੂੰ ਹੂੰ ਪਰ ਇਹਦੇ ਨਾਲ ਜੋ ਉਹਨਾਂ ਮੁਲਕਾਂ 'ਚ ਤਰੱਕੀ ਹੋਣੀ ਸੀ, ਉਹਦੇ ਵਿੱਚ ਖੜੋਤ ਜ਼ਰੂਰ ਬਣੀ ਹੈ।
ਬਿਲਕੁਲ ਜੀ ਬਿਲਕੁਲ ਖੜੋਤ ਹੋਈ ਹੈ, ਕਿਉਂਕਿ ਜਿਹੜੀ ਪਾਵਰ ਅਸੀਂ ਇਕੱਠੇ ਮਿਲ ਕੇ ਅੱਗੇ ਕੰਮ ਲਈ ਕਰਨੀ ਸੀ, ਉਹ ਪਾਵਰ ਨੂੰ ਆਪਾਂ ਇੱਕ ਦੂਜੇ ਦੇ ਖਿਲਾਫ ਯੂਜ਼ ਕਰ ਰਹੇ ਹਾਂ।
ਬਿਲਕੁਲ। ਤੇ ਖੈਰ ਚਲੋ, ਤੇ ਖੈਰ ਲੋਕਾਂ ਦਾ ਪਿਆਰ ਬਹੁਤ ਹੈ ਆਪਸ ਦੇ ਵਿੱਚ, ਬਟ ਸਰਕਾਰਾਂ ਜਿਹੜੀਆਂ ਹੈਗੀਆਂ ਕਿਤੇ ਇਹਨਾਂ ਨੂੰ ਵੀ ਸਮੱਤ ਆਵੇ ਤੇ ਜਿਸ ਤਾਂ ਜੋ ਅਮਨ ਉਹਨਾਂ ਮੁਲਕਾਂ 'ਚ ਵੀ ਆ ਸਕੇ, ਉਹਨਾਂ ਬਾਰਡਰਾਂ 'ਤੇ ਵੀ ਸ਼ਾਂਤੀ ਦੇ ਨਾਲ ਲੋਕ ਰਹਿ ਸਕਣ, ਜਿਹੜੀ ਹਰ ਵੇਲੇ ਇੱਕ ਟੈਨਸ਼ਨ ਬਣੀ ਰਹਿੰਦੀ ਆ।
ਬਿਲਕੁਲ ਬਿਲਕੁਲ ਬਿਲਕੁਲ
ਤੇ ਆਪਾਂ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਸਾਡਾ ਪਹਿਲਾ ਸੈਸ਼ਨ, ਸਾਡਾ ਪਹਿਲਾ ਸੈਗਮੈਂਟ ਹੁੰਦਾ ਸਟਾਰਟਿੰਗ ਵੇਲੇ ਦਾ, ਇਹਦੇ ਵਿੱਚ ਸਾਡੇ ਅਸੀਂ ਗੋਲਡ ਦੀ ਤੇ ਸਿਲਵਰ ਦੀ ਗੱਲ ਕਰਦੇ ਹਾਂ ਜੀ। ਦੱਸੋ ਜੀ ਅੱਜ ਦਾ ਕੀ ਰੇਟ ਹੈਗਾ ਜੀ?
ਬਿਲਕੁਲ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਧੰਨਵਾਦ ਕਰਨੇ ਆ ਜੀ ਅੰਬਾ ਜਵੈਲਰ ਨੂੰ, ਕਿਉਂਕਿ ਇਹ ਸੈਕਸ਼ਨ ਜਿਹੜਾ ਅੰਬਾ ਜਵੈਲਰ ਦੁਆਰਾ ਸਪਾਂਸਰ ਹੁੰਦਾ ਹੈ। ਇਹਦੇ ਵਿੱਚ ਆਪਾਂ ਸੋਨੇ ਤੇ ਚਾਂਦੀ ਦੇ ਰੇਟ ਦੱਸਦੇ ਹਾਂ। ਅੱਜ ਦੀ ਡੇਟ ਵਿੱਚ ਸੋਨੇ ਦਾ ਜੀ ਚੌਵੀ ਕੈਰਟ ਦਾ ਜਿਹੜਾ ਖਰਾ ਸੋਨੇ ਦਾ ਜੀ ਉਹ ਇੱਕ ਔਂਸ ਜਿਹੜਾ ਸੰਤਾਲੀ ਸੌ ਚੁਤਾਲੀ ਡਾਲਰ ਤੇ ਚੁਤਾਲੀ ਹੀ ਸੈਂਟ ਦੇ ਵਿੱਚ ਮਿਲ ਸਕਦਾ, ਤੇ ਚਾਂਦੀ ਜਿਹੜੀ ਆ ਉਹ ਅਠਾਰਾਂ ਸੌ ਚੌਵੀ ਡਾਲਰ ਤੇ ਇਕਿਆਸੀ ਸੈਂਟ ਵਿੱਚ ਮਿਲ ਸਕਦੀ ਹੈ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਬਾਈ ਕੈਰਟ ਸੋਨੇ ਦੇ ਗਹਿਣੇ ਕਸਟਮਾਈਜ਼ ਵੀ ਬਣਾ ਸਕਦੇ ਹੋ, ਤੇ ਜਾਂ ਇਹਨਾਂ ਕੋਲ ਬਣੇ ਬਣਾਏ ਗਹਿਣੇ ਬਹੁਤ ਹੀ ਸੁੰਦਰ ਸੁੰਦਰ ਹੁੰਦੇ ਆ। ਭਾਜੀ ਮੈਂ ਵੀ ਕਈ ਵਾਰੀ ਗਿਆ ਤੇ ਮੈਂ ਮੈਨੂੰ ਵੀ ਕਈ ਵਾਰੀ ਖਰੀਦਣੇ ਪੈ ਗਏ ਜੀ, ਕੋਈ ਹੈ ਹੀ ਬੜੇ ਸੋਹਣੇ।
ਆਪਾਂ ਤੁਸੀਂ ਪੂਰਾ ਲਾਹਾ ਲੈਂਦੇ ਨਾ ਆਪਣੇ ਨਾਂ ਦਾ ਜਾ ਕੇ।
ਹਾਂ, ਮੈਂ ਫਿਰ ਵੀ ਟੀ ਵੀ ਦਾ ਨਾਮ ਵੀ ਲੈ ਦਿੰਦਾ ਤੇ ਨਾਲ ਕੁਛ ਆਪਣਾ ਨਾਮ ਵੀ ਲੈ ਦਾ ਵੀ ਵੀ ਟੀ ਵੀ ਦੇ ਬੰਦੇ ਆ ਨਾ, ਤੇ ਇਸ ਕਰਕੇ ਲਾਹਾ ਮਿਲ ਜਾਂਦਾ।
ਹਾਂਜੀ,
ਫਿਰ ਜਦੋਂ ਚੀਜ਼ ਰੇਟ ਜਿਹੜੇ ਰੇ ਬਿਲਕੁਲ ਮਿਲਦਾ ਜੀ, ਮੈਂ ਇਸ ਗੱਲ ਤੋਂ ਗੁਰੇਜ਼ ਕਰਦਾ ਨਹੀਂ।
ਤੁਹਾਨੂੰ ਡਬਲ ਡਿਸਕਾਊਂਟ ਮਿਲਦਾ ਲੱਗਦਾ ਮੈਨੂੰ। ਅਸੀਂ ਅੰਬਾ ਜੀ ਦਾ Thanks ਕਰਦੇ ਹਾਂ, ਪੂਰਾ ਰਿਗਾਰਡ ਕਰਦੇ ਨੇ, ਵੈਸੇ ਹਰ ਬੰਦੇ ਦਾ ਰਿਗਾਰਡ ਕਰਦੇ ਨੇ।
ਹਾਂ, ਤੇ ਉਸ ਪਰ ਉਹਨਾਂ ਨਾਲ ਇਹ ਵੀ ਚੱਕਰ ਆ ਵੀ ਸਾਡੇ ਘਰ 'ਚ ਵੀ ਸ਼ਾਂਤੀ ਬਣੀ ਹੋਈ ਹੈ <laughs> ਤੇ
ਹਾਂਜੀ, ਬਸ ਦੇਖੋ ਜਦੋਂ ਸੋਨਾ ਆ ਗਿਆ ਉੱਥੇ ਸਾਰਾ ਸ਼ਾਂਤੀ ਸ਼ਾਂਤੀ।
ਸ਼ਾਂਤੀ ਹੋ ਜਾਂਦੀ ਹੈ ਜੀ। ਬਿਲਕੁਲ ਜੀ, ਤੁਸੀਂ ਵੀ ਘਰ 'ਚ ਸ਼ਾਂਤੀ ਚਾਹੁੰਦੇ ਆ ਤਾਂ ਪਹੁੰਚੋ ਅੰਬਾ ਜਵੈਲਰ ਤੇ ਸਾਡਾ ਨਾਂ ਲਓ, ਤੇ ਇਨਵੈਸਟਮੈਂਟ ਵੀ ਆ ਤੇ ਗਹਿਣਾ ਤਾਂ ਗਹਿਣਾ ਹੀ ਹੈ।
ਤੇ ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ, ਵੈਦਰ ਦੀ ਗੱਲਬਾਤ ਕਰਾਂਗੇ, ਤੇ ਜਿਹੜੀ ਸਾਡੀ ਸਿਟੀ ਆਫ ਐਡਮਿੰਟਨ ਜਿਹੜੀ ਹੈਗੀ ਆ ਉਹ ਨਵੇਂ ਘਰਾਂ ਵਾਸਤੇ ਹੋਰ ਕੀ ਉਪਰਾਲੇ ਕਰ ਰਹੀ ਆ, ਤੇ ਜਾਂ ਜਿਹੜੀ ਸੈਪਰੇਸ਼ਨ ਦੀ ਇੱਕ ਜਿਹੜੀ ਐਪਲੀਕੇਸ਼ਨ ਸੀ ਉਹਦਾ ਕੀ ਬਣਿਆ, ਤੇ ਜਾਂ ਇੱਕ ਚਿੱਟੇ Scam ਦੀ ਗੱਲ ਅਸੀਂ ਜ਼ਰੂਰ ਅੱਜ ਕਰਾਂਗੇ ਆਪਣੇ ਇਸ ਸੈਗਮੈਂਟ ਦੇ ਵਿੱਚ। ਤੇ ਆਓ ਗੱਲਬਾਤ ਕਰਦੇ ਹਾਂ। ਤੇ ਜਿਹੜੀ ਐਡਮਿੰਟਨ ਆਫ ਸਿਟੀ ਹੈਗੀ ਆ ਜੀ, ਇਹ ਕਹਿੰਦੇ ਹੁਣ ਹੋਰ ਅਫੋਰਡੇਬਲ ਘਰ ਲੈ ਕੇ ਆ ਰਹੀ ਆ ਜੀ।
ਦੇਖੋ ਜੀ, ਲੈ ਕੇ ਤਾਂ ਕਈ ਸਾਲਾਂ ਤੋਂ ਬਹੁਤ ਕੁਝ ਆ ਰਹੀ ਹੈ, ਉਹ ਆ ਨਹੀਂ ਰਿਹਾ। ਜਿੱਦਾਂ ਆਰਡਰ ਨਹੀਂ ਕੀਤਾ ਹੁੰਦਾ ਵੀ ਲਿਆਓ ਭਾਈ ਅੰਦਰੋਂ ਸਮਾਨ, ਆਪ ਖੀਰ ਦੀਆਂ ਕੌਲੀਆਂ ਲਿਆਓ, ਜਲੇਬੀਆਂ ਲਿਆਓ, ਬਾਹਰ ਨੂੰ ਕੁਝ ਆਉਂਦਾ ਨਹੀਂ ਨਾ।
ਨਹੀਂ, ਤੁਸੀਂ ਪੂਰਾ ਨਹੀਂ ਦੱਸਦੇ, ਇੱਦਾਂ ਕਹਿੰਦੇ ਚਾਹ ਲਿਆਈ ਨਾ।
<laughs> ਲਿਆਈ ਨਾ, ਹਾਂ ਹਾਂ, ਉਹੀ ਹਿਸਾਬ ਆ ਇਹ ਹੁਣ।
ਇਹ ਉਦਾਂ ਦੀ ਗੱਲਬਾਤ ਹੈ।
ਪਰ ਚਲੋ ਹੁਣ ਸਿਟੀ ਇਹ ਕਹਿੰਦਾ ਵੀ ਪੰਦਰਾਂ ਮਿਲੀਅਨ ਡਾਲਰ ਆਟੋਵਾ ਤੋਂ ਹੋਰ ਆ ਗਿਆ ਜੀ, ਤੇ ਉਹਦੇ ਦੇ ਨਾਲ ਇਹ ਹੁਣ ਇੱਕ ਹਾਊਸਿੰਗ ਬਣੂਗਾ ਜੀ ਡਾਊਨਟਾਊਨ ਦੇ ਵਿੱਚ।
ਠੀਕ ਹੈ ਜੀ।
ਇਹ ਹਾਊਸਿੰਗ ਜਿਹੜੀ ਅਫੋਰਡੇਬਲ ਹੋਊਗੀ ਬੱਚਿਆਂ ਲਈ, ਸਟੂਡੈਂਟਸ ਲਈ।
ਦੇਖੋ, ਜੇ ਤਾਂ ਉਹ ਕੰਮ ਜਿਹੜਾ ਹੋਣਾ ਆ ਉਹਨਾਂ ਲਈ ਹੀ ਹੋਵੇ, ਫੇਰ ਤਾਂ ਮੁਲਕ ਦੀ ਤਰੱਕੀ ਵੀ ਆ, ਸੂਬੇ ਦੀ ਤਰੱਕੀ ਵੀ ਆ ਤੇ ਲੋਕਾਂ ਦੀ ਤਰੱਕੀ ਵੀ ਆ। ਪਰ ਇਹ ਵਿੱਚ ਜਿਹੜਾ ਘਾਲਾ ਮੈਲਾ ਹੋ ਜਾਂਦਾ ਨਾ ਵਿੱਚ, ਉਹ ਖੜੋਤ ਪੈਦਾ ਕਰਦਾ।
ਬਿਲਕੁਲ ਜੀ। ਉਹ ਉਹ ਪਤਾ ਨਹੀਂ ਵਿੱਚ ਫਿਰ ਆਪਸ ਦੇ ਵਿੱਚ ਰੇੜਕੇ ਲੱਗ ਜਾਂਦੇ ਨੇ। ਜਦੋਂ ਜੈਸਪਰ ਦੇ ਵਿੱਚ ਪੈ- ਕੰਮ ਕਰਨ ਦੇ ਲਈ ਪੈਸੇ ਚਾਹੀਦੇ ਸੀ, ਸਿਟੀ ਕਹੇ ਮੈਂ ਨਹੀਂ, ਆਪਾਂ ਨਹੀਂ, ਸਿਟੀ ਕਹਿੰਦੇ ਪ੍ਰੋਵਿੰਸ ਨਹੀਂ ਦਿੰਦਾ, ਪ੍ਰੋਵਿੰਸ ਕਹਿੰਦੇ ਫੈਡਰਲ ਦਿੰਦੇ, ਫੈਡਰਲ ਕਹਿੰਦੇ ਅਸੀਂ ਦੇਣ ਨੂੰ ਤਿਆਰ ਨੇ, ਲੈਂਦੇ ਨਹੀਂ।
ਹਾਂਜੀ। ਹੂੰ ਹੂੰ।
ਤੇ ਹੁਣ ਚਲੋ ਦੇਖੋ ਜੀ, ਇਹ ਕਹਿੰਦੇ ਪੰਦਰਾਂ ਮਿਲੀਅਨ ਡਾਲਰ ਆਣਾ ਜੀ, ਕੁਝ ਪੈਸੇ ਕੋਲੋਂ ਪਾਣਗੇ ਤੇ ਇਹਦੇ ਨਾਲ, ਕਿਉਂਕਿ ਉਹ ਸੋਚ ਰਹੇ ਨੇ ਵੀ ਛੇ ਸੌ ਪਰਸੈਂਟ ਕੈਂਪਸ ਦੇ ਵਿੱਚ ਹੋ ਸਕਦਾ ਵਾ ਵੀ ਸਟੂਡੈਂਟ ਜਿਹੜੇ ਹੋਰ ਵੱਧ ਜਾਣ, ਤੇ ਉਹਨਾਂ ਵਾਸਤੇ ਕਹਿੰਦੇ ਸੱਠ ਕੁ ਹਜ਼ਾਰ ਜਿਹੜਾ ਸਟੂਡੈਂਟਸ ਲਈ ਪਲੈਨਿੰਗ ਬਣਾ ਰਹੇ ਆ ਵੀ ਉਹਨਾਂ ਵਾਸਤੇ ਰਹਿਣ ਲਈ ਜਗ੍ਹਾ ਅਫੋਰਡੇਬਲ ਹੋਵੇ, ਕਿਉਂਕਿ ਪ੍ਰੋਬਲਮ ਇਹ ਆ ਵੀ ਸਟੂਡੈਂਟ ਨੂੰ ਸਭ ਤੋਂ ਜ਼ਿਆਦਾ ਖਰਚਾ ਜਿਹੜਾ ਰਹਿਣ ਸਹਿਣ ਤੇ ਹੀ ਖਰਚਣਾ ਪੈਂਦਾ।
ਬਿਲਕੁਲ
ਵੀ ਇਹ ਵੈਸੇ ਬਾਕੀ ਦੇ ਸ਼ਹਿਰਾਂ ਦੇ ਵਿੱਚ, ਜਿੱਦਾਂ ਓਨਟਾਰੀਓ ਵਾਲੀ ਸਾਈਡ ਤੇ, ਉੱਥੇ ਵੀ ਉਹਨਾਂ ਨੇ ਪਹਿਲਾਂ ਕੀਤਾ ਵਾ ਵੀ ਇਹ ਕਈ ਹਾਊਸਿੰਗ ਪ੍ਰੋਜੈਕਟ ਜਾਂ ਕੋਆਪਰੇਟਿਵ ਬਣਾਏ ਨੇ ਜਿਹੜੇ ਕਿ ਬੱਚਿਆਂ ਨੂੰ ਮਿਲਦੇ ਨੇ। ਇਹ ਹੋਣੇ ਚਾਹੀਦੇ ਨੇ, ਕਿਉਂਕਿ ਬੱਚਾ ਆਪਣੀ ਸਟੱਡੀ, ਇੱਕ ਪਾਸੇ ਬੱਚੇ ਨੂੰ ਆਪਾਂ ਪੂਰੇ ਆਵਰ ਕੰਮ ਕਰਨ ਨੂੰ ਵੀ ਨਹੀਂ ਹੁੰਦਾ ਨਾ, ਤੇ ਜੇ ਉਹ ਕੰਮ ਨਹੀਂ ਕਰ ਸਕਿਆ ਤੇ ਕੰਮ ਵੈਸੇ ਵੀ ਕੰਮ ਘੱਟ ਨੇ, ਤੇ ਉਹ ਕਿੱਥੋਂ ਆਪਣੀ ਕਿਸ਼ਤ ਜਾਂ ਘਰ ਦੇ ਕਿਰਾਇਆ ਦਊਗਾ ਨਾ?
ਬਿਲਕੁਲ
ਸੋ ਇੱਕ ਵਧੀਆ ਆ ਜੇ ਉਹ ਤੁਹਾਡੇ ਤੁਸੀਂ ਤੁਸੀਂ ਬਿਲਕੁਲ ਸਹੀ ਕਿਹਾ ਵੀ ਜੇ ਤਾਂ ਜਿਸ ਕੰਮ ਲਈ ਪੈਸੇ ਆਣੇ ਆ ਉਸ ਕੰਮ ਲਈ ਯੂਜ਼ ਹੋ ਜਾਣਗੇ, ਪਰ ਨੈਚੁਰਲ ਪਰ ਥੋੜ੍ਹੇ ਇੱਥੇ ਤਕਰੀਬਨ ਤਕਰੀਬਨ ਜੇ ਪੈਸੇ ਆਣ ਨਾ ਉਸੇ ਕੰਮ ਲਈ ਯੂਜ਼ ਕਰਦੇ ਆ, ਬਟ ਔੜੇਕਾ ਪੈ ਜਾਂਦਾ ਆਉਣ ਦਾ।
ਬਿਲਕੁਲ। ਉਹ ਤੋਂ ਬਾਅਦ ਵਿੱਚੋਂ ਕੁਛ ਜਿਹੜੀਆਂ ਚੋਰ ਮੋਰੀਆਂ ਹੈਗੀਆਂ ਨਾ, ਤੇ ਉਹ ਵੀ ਕੰਮ ਖਰਾਬ ਕਰਦੀਆਂ ਨੇ।
ਚੋਰ ਮੋਰੀਆਂ ਇੱਥੇ ਪਹਿਲਾਂ ਨਹੀਂ ਹੁੰਦੀਆਂ ਸੀ, ਹੁਣ ਮੋਰੀਆਂ ਬਣਦੀਆਂ।
ਹੁਣ ਹੋਣ ਲੱਗ ਪਈਆਂ।
ਹੁਣ ਇੱਥੇ ਵੀ ਨਾ
ਹੁਣ ਜੇ ਇਮੀਗ੍ਰੇਸ਼ਨ ਕਿੰਨੀ ਚੋਰ ਮੋਰੀ ਚੱਲੀ ਆ
ਉਹ ਫਿਰ ਹੁਣ ਦੇਖੋ ਉਹਨਾਂ ਨੇ ਮੋਰੀਆਂ ਬੰਦ ਕਰਨ ਦੇ ਚੱਕਰ 'ਚ ਪਲਾਸਟਰ ਹੀ ਕਰਤਾ।
ਨਾ ਫਿਰ ਹੁਣ।
ਉਹਨੇ ਮੋਰੀਆਂ ਨਹੀਂ ਬੰਦ ਕੀਤੀਆਂ, ਪਲਾਸਟਰ ਹੀ ਕਰਤਾ ਵੀ ਕਹਿੰਦੇ ਜਾਓ ਭਾਈ।
ਹਾਂਜੀ, ਤੇ ਇਸ ਕਰਕੇ ਸਾਡੀ ਤਾਂ ਇਹੀ ਰਿਕੁਐਸਟ ਹੁੰਦੀ ਆ ਵੀ ਜਿਹੜੀ ਸਰਕਾਰਾਂ ਵਧੀਆ ਕੰਮ ਕਰਦੀਆਂ ਨੇ, ਸਰਕਾਰਾਂ ਲੋਕਾਂ ਦੀਆਂ ਨੇ, ਲੋਕ ਸਰਕਾਰ ਦੇ ਨੇ, ਤੇ ਇਸ ਕਰਕੇ ਜੇ ਆਪਸ ਵਧੀਆ ਤਾਲਮੇਲ ਰਹੇ ਤਾਂ ਮੁਲਕ ਦੀ ਤਰੱਕੀ ਉਹਦੇ ਵਿੱਚ ਹੀ ਹੈਗੀ ਆ ਜੀ।
ਬਿਲਕੁਲ ਹੈਗੀ ਹੈ ਜੀ।
ਤੇ ਜਿਹੜਾ ਇੱਕ ਪਟੀਸ਼ਨ ਪਾਈ ਸੀਗੀ, ਜਿਹੜੇ ਸੈਪਰੇਸ਼ਨ ਹੋਣਾ ਚਾਹੁੰਦੇ ਨੇ ਕੈਨੇਡਾ ਤੋਂ ਅਲਬਰਟਾ ਵਾਲੇ, ਤੇ ਉਹ ਆਪਣੀ ਕਹਿੰਦੇ ਆਪਣੇ ਜਿਹੜੇ ਜੱਜ ਸਾਹਿਬ ਨੇ, ਉਹਨੇ ਆਪਣੀ ਜੱਜਮੈਂਟ ਦਿੱਤੀ ਉਹਨਾਂ ਨੇ।
ਹਾਂਜੀ ਹਾਂਜੀ, ਬਸ ਬਿਲਕੁਲ ਜੀ। ਉਹਨਾਂ ਨੇ ਉਹਨਾਂ ਨੇ ਡਿਨਾਈ ਕਰਤੀ ਜੀ ਐਪਲੀਕੇਸ਼ਨ ਨੂੰ ਦੇਖਣ ਦਾ ਜੀ।
ਕੀ ਜੱਜਮੈਂਟ ਦਿੱਤੀ ਉਹਨਾਂ ਨੇ? ਕਹਿੰਦੇ ਲੋੜ ਹੀ ਨਹੀਂ ਕਹਿੰਦੇ।
ਉਹ ਕਹਿੰਦੇ ਲੋੜ ਨਹੀਂ, ਉਹ ਕਹਿੰਦੇ ਵੀ ਇਹ ਹੱਲੇ ਤਾਂ ਬਹੁਤ ਦੂਰ ਆ, ਹੱਲੇ ਦਿੱਲੀ ਦੂਰ ਆ।
ਹੂੰ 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 ਹੂੰ
ਤੇ ਵਕੀਲਾਂ ਨੇ ਵੀ ਕਿਹਾ, ਲਾਇਰ ਗਰੁੱਪ ਵੀ ਇੱਕ ਜਿਹੜਾ ਆ ਜੁਡੀਸ਼ੀਅਲ ਸਕ੍ਰੂਟਨੀ, ਉਹ ਕਿਹਾ ਵੀ ਇਹ ਪ੍ਰੀ ਮੈਚੁਰ ਆ, ਵੀ ਪਹਿਲਾਂ ਤੁਸੀਂ ਸਿਗਨੇਚਰ ਲਾਓ ਲੋਕਾਂ ਦੀਆਂ ਡਿਮਾਂਡ, ਪਹਿਲਾਂ ਉਹ ਰੈਫਰੈਂਡਮ ਜਿਹੜਾ ਆ ਉਹ ਲੀਗਲੀ ਕਰਨ ਜੋਗੇ ਤਾਂ ਹੋਵੋ, ਫਿਰ ਉਸ ਤੋਂ ਬਾਅਦ ਤੁਸੀਂ ਪੁੱਛ ਸਕਦੇ ਆ।
ਹੂੰ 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 ਹੂੰ
ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੀ ਆ ਵੀ ਉਹਦਾ ਕੁਐਸਚਨ ਸੀਗਾ ਜੀ, "Do you agree that province of Alberta shall become a sovereign country or cease to be province in Canada. Punjabi 'ਚ ਇਹ ਹੈ ਵੀ ਕੀ ਚਾਹੁੰਦੇ ਆ ਵੀ ਆਪਣਾ ਦੇਸ਼ ਬਣ ਜੇ, ਕੈਨੇਡਾ ਨਾਲ ਪਰੇ ਹੋ ਜਾਈਏ। ਤੇ ਹੁਣ ਉਹ ਜੱਜ ਕਹਿੰਦਾ ਵੀ ਨਹੀਂ, ਇਹ this is too early, ਵੀ ਹੱਲੇ ਨਹੀਂ, ਬਾਅਦ 'ਚ ਹੀ ਦੇਖਾਂਗੇ, ਜੇ ਹਲੇ ਪਹਿਲਾਂ ਸਿਗਨੇਚਰ ਲਾਓ, ਕਿਉਂਕਿ ਇੱਕ ਤਾਂ ਦੂਜੇ ਪਾਸੇ ਵੀ ਚੱਲ ਪਏ ਨਾ, ਉਹ ਕਹਿੰਦੇ ਆਪਾਂ ਨਾਲ ਰਹਿਣਾ, ਉਹਦੀ ਵੀ ਸਿਗਨੇਚਰ ਚੱਲ ਪਏ ਨੇ।
ਹੂੰ ਨਹੀਂ, ਦੇਖੋ ਉਹ ਤਾਂ ਫਿਰ ਉਹ ਕੰਮ ਹੀ ਆਪੇ ਹੀ ਲੱਗਦਾ ਕਿੱਤਾ ਵੀ ਦੋਨੋਂ ਕੰਮ ਚਲਾ ਦਿਓ ਤੇ ਮੂਹਰੇ ਇਲੈਕਸ਼ਨ ਵੀ ਆਉਣੇ ਆ, ਤੇ ਜਿੱਧਰ ਨੂੰ ਲੋਕ ਜ਼ਿਆਦਾ ਹੋਣਗੇ ਅਸੀਂ ਉਹ ਉਹਦੀ ਬਾਂਸਰੀ ਵਜਾ ਲਿਆ ਕਰਾਂਗੇ।
ਤੇ ਮੈਂ ਨਹੀਂ, ਹੁਣ ਜਿਸ ਹਿਸਾਬ ਨਾਲ ਇਹਨਾਂ ਨੇ ਘਟਾਤੀਆਂ ਉਹਦੀਆਂ ਲਿਮਟਾਂ, ਤੇ ਜੇ ਦੋ ਢਾਈ ਲੱਖ ਦਾ ਦੋ ਢਾਈ ਲੱਖ ਬੰਦਾ ਉਧਰੋਂ ਕਹਿ ਦੇਵੇ, ਢਾਈ ਲੱਖ ਬੰਦਾ ਇਧਰੋਂ ਕਹਿ ਦੇਵੇ ਹਾਂ ਜਾਂ ਨਾ, ਫਿਰ ਕੀ ਹੋਊਗਾ?
ਬ- ਬਸ ਫਿਰ ਰੇੜਕਾ ਬਣਿਆ ਰਹੂਗਾ ਜੀ।
ਰੇੜਕਾ ਬਣਿਆ ਰਹੂਗਾ ਵੀ ਮਤਲਬ ਉਹਨਾਂ ਨੂੰ ਵੀ ਮਿਲ ਜੂਗਾ ਰੋਟੀਆਂ ਸੇਕਣ ਲਈ ਜਗ੍ਹਾ ਤੇ ਉਹਨਾਂ ਨੂੰ ਵੀ ਮਿਲ ਜੂਗੀ ਵੀ ਅਸੀਂ ਤਾਂ ਬਣਾ ਕੇ ਛੱਡਾਂਗੇ।
ਹਾਂਜੀ, ਬਿਲਕੁਲ,
ਤੇ ਜਿੱਦਾਂ ਜਿੱਦਾਂ S B L S Y L ਖੜੀ ਆ, ਆਪਾਂ ਮਿੱਟੀ ਪਾ ਦੇਵਾਂਗੇ, ਉਹ ਕਹਿੰਦਾ ਅਸੀਂ ਪਾਣ ਨਹੀਂ ਦੇਣੀ ਨਾ।
ਹਾਂਜੀ,
ਉੱਥੇ ਪਾਣੀ ਜਿਹੜਾ ਜਾਂਦਾ ਪਾਣੀ ਉਹ ਜਾਈ ਜਾਂਦਾ, ਜਿਹੜਾ ਨਹੀਂ ਜਾਂਦਾ ਉਹ ਨਹੀਂ ਹੈ।
ਬਿਲਕੁਲ।
ਰੌਲਾ ਰੇੜਕਾ ਖੜਿਆ। ਜਦੋਂ ਵੀ ਵੋਟਾਂ ਆਉਣੀਆਂ ਉਦੋਂ ਰੇੜਕਾ ਲੈ ਕੇ ਆਉਂਦੇ ਹੁੰਦੇ ਉਹ।
ਬ- ਉਹ ਇਹ ਵੀ ਉਹੀ ਕੰਮ ਆ।
ਇਹ ਵੀ ਉਹੀ ਹਿਸਾਬ ਆ, ਇਹਨਾਂ ਲੈ ਕੇ ਘੁੰਮੀ ਜਾਣਾ ਇਹਨਾਂ ਨੇ।
ਹਾਂਜੀ, ਬਿਲਕੁਲ ਜੀ। ਤੇ ਆਪਣੇ ਇੱਕ ਯੈਲੋ ਹੈਡ ਟ੍ਰੇਲ ਦੇ ਉੱਤੇ ਫਿਫਟੀ ਸਟਰੀਟ ਦੇ ਨੇੜੇ ਆਪਣੀ ਕੋਈ ਗੱਡੀ ਓਵਰ ਸਪੀਡ ਜਾ ਰਹੀ ਸੀ, ਪੁਲਿਸ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕਹਿੰਦੇ ਐਕਸੀਡੈਂਟ ਹੋ ਗਿਆ ਜੀ ਉਹ।
ਬਿਲਕੁਲ ਜੀ ਬਿਲਕੁਲ। ਇਹ ਜੀ ਖਬਰ ਜਿਹੜੀ ਇੱਕ ਦਿਨ ਪੁਰਾਣੀ ਹੈ ਜੀ। ਉਹਦੇ ਵਿੱਚ ਇਹ ਹੋਇਆ ਸੀ ਵੀ ਉਹ ਉਹਨਾਂ ਨੇ ਕੀ ਇੱਕ ਦੋ ਹਜ਼ਾਰ ਪੰਦਰਾਂ ਦੀ ਜੀਪ ਜਿਹੜੀ ਹੁੰਦੀ ਨਾ, ਉਹਨੂੰ ਰੋਕਣ ਦੀ ਕੀਤੀ ਵੀ ਉਹ ਸਪੀਡਿੰਗ ਕਰ ਰਹੀ ਸੀ, ਤੇ ਪਰ ਉਹਨਾਂ ਨੇ ਕੀ ਕੀਤਾ ਜੀ, ਰੁਕੀ ਨਹੀਂ ਜੀ ਤੇ ਲੈ ਲੈ ਗਏ ਭਜਾ ਕੇ। ਪਰ ਹੋਇਆ ਕਿ ਬਾਅਦ ਦੇ ਸਾਹਮਣੇ ਇੱਕ ਕਰਵ ਦੇ ਵਿੱਚ ਵੱਜੀ ਹੈ ਤੇ ਉਹਦੇ ਵਿੱਚੋਂ ਇੱਕ ਉਨਤਾਲੀ ਸਾਲਾ ਔਰਤ ਮਿਲੀ ਹੈ ਜੀ, ਤੇ ਉਹ ਸੱਟ ਲੱਗੀਆਂ ਤੇ ਉਹਨੂੰ ਨਾਨ ਲਾਈਫ ਥ੍ਰੈਟਨਿੰਗ ਕਰਕੇ ਮਤਲਬ ਹੋਈਆਂ ਸੱਟਾਂ ਤੇ ਉਹਨੂੰ ਹਸਪੀਟਲਾਈਜ਼ ਕਰਨਾ ਪਿਆ।
ਹੂੰ ਹੂੰ
ਸੋ ਇਹ ਤੋਂ ਕੀ ਫਾਇਦਾ ਹੋਇਆ? ਭੱਜ ਕੇ ਆਪਣੀ ਜਾਨ ਵੀ ਗਵਾਣੀ ਗਵਾ ਸਕਦੇ ਸੀਗੇ, ਕਿਸੇ ਹੋਰ ਦੇ ਉੱਪਰ ਵੀ ਚੜ੍ਹ ਸਕਦੀ ਸੀ ਗੱਡੀ।
ਹੂੰ
ਸੋ ਕਈ ਵਾਰੀ ਕੀ ਹੁੰਦਾ ਵੀ ਜੇ ਗੱਡੀ ਦੇ ਉੱਪਰ ਦੋ ਸੌ ਦੀ ਸਪੀਡ ਲਿਖੀ ਹੈ ਨਾ, ਤਾਂ ਉਹ ਮਤਲਬ ਨਹੀਂ ਵੀ ਆਪਾਂ ਚਲਾਈਏ ਉੱਥੇ ਤੱਕ, ਸੱਠ ਤਾਂ ਸੱਠ ਚਲਾਉਣਾ ਚਾਹੀਦਾ।
ਨਹੀਂ, ਦੇਖੋ ਜਿਹੜੇ ਬੰਦੇ ਸਪੀਡ ਕਰਦੇ ਉਹ ਕਹਿੰਦੇ ਲਿਖੀ ਕਾਹਦੇ ਲਈ ਹੈ ਫਿਰ?
ਮੇਰੇ ਨਾਲ ਇੱਕ ਦਿਨ ਇੱਦਾਂ ਹੋਇਆ, ਇੱਕ ਬੰਦਾ ਬਹਿ ਗਿਆ, ਅੱਜ ਤੋਂ ਛੇ ਸੱਤ ਸਾਲ ਪੁਰਾਣੀ ਗੱਲ ਆ ਵੀ ਮੈਂ ਸੀਗਾ, ਤੇ ਉਦੋਂ ਮੈਂ ਪੰਦਰਾਂ ਕੁ ਦਿਨ ਲਈ ਸ਼ੁਰੂ ਕੀ ਚਲਾਉਣੀ ਸ਼ੁਰੂ ਕੀਤੀ ਸੀ ਊਬਰ, ਮੈਂ ਕਿਹਾ ਚਲਾ ਕੇ ਦੇਖ ਲਈਏ ਵੀ ਕਿੱਦਾਂ ਦੀ ਹੁੰਦੀ ਨਾ, ਅੱਠ ਨੌ ਸਾਲਾਂ ਦੀ ਪੁਰਾਣੀ ਗੱਲ ਆ।
ਹੂੰ ਹੂੰ
ਉਹ ਬੰਦਾ ਕਹਿੰਦਾ ਵੀ ਜਾਣ ਕੇ ਮੈਨੂੰ ਉਕਸਾ ਰਿਹਾ ਸੀ ਵੀ ਕਹਿੰਦਾ ਜਿਹੜਾ ਦੋ ਸੌ ਵੀਹ ਲਿਖਿਆ ਇੱਥੇ ਤੱਕ ਜਾਂਦੀ ਹੈ।
ਹੂੰ
ਮੈਂ ਭਰਾਵਾ ਮੈਂ ਤਾਂ ਦੇਖੀ ਨਹੀਂ। ਕਹਿੰਦਾ ਦੇਖ ਲੈ। ਮੈਂ ਕਿਹਾ ਭਰਾਵਾ ਪੰਜਾਹ ਦੀ ਸਪੀਡ ਹੈ, ਤੂੰ ਬਹਿਣਾ ਤਾਂ ਬਹਿ, ਨਹੀਂ ਉਤਰਨਾ ਉਤਰ, ਹੈ ਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਪੰਦਰਾਂ ਕੁ ਦਿਨ ਹੀ ਚਲਾ ਕੇ ਦੇਖੀ, ਭਾਈ this is not my cup of tea ਨਹੀਂ ਹੈਗਾ, ਵੀ ਇਹਨੂੰ ਬਚੋ ਇਸ ਕੋਲੋਂ। ਵੀ ਲੋਕ ਮਤਲਬ ਇੱਦਾਂ ਉਕਸਾਉਂਦੇ ਆ ਵੀ ਉਹ ਕਹਿੰਦਾ ਵੀ ਜੇ ਦੋ ਸੌ ਤੱਕ ਚਲਾ ਕੇ ਤਾਂ ਦੇਖ, ਵੀ ਚਲਾਉਣ ਨੂੰ ਕਿਤੇ ਮੈਂ ਫਾਰਮੂਲਾ ਵਨ ਰੇਸਿੰਗ 'ਤੇ ਜਾ ਰਿਹਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ
ਇੱਦਾਂ ਹਿਸਾਬ ਇਹ ਆ ਵੀ ਹੁਣ ਜੀਪ ਪਲਟੀ ਆ, ਸੱਟ ਲੱਗੀ ਆ, ਆਪਣੀ ਵੀ ਲੱਗੀ ਆ, ਲੋਕਾਂ ਦੇ ਵੀ ਲੱਗਣੀ ਸੀ ਕਿਸੇ ਵੱਜਦੇ ਨਾ।
ਬਿਲਕੁਲ
ਸੋ ਇਹ ਬਿਲਕੁਲ ਧਿਆਨ ਰੱਖੋ। ਇਹ ਨਹੀਂ ਵੀ ਹੈਗਾ ਵੀ ਸਨੋ ਦੇ ਵਿੱਚ ਆਪਾਂ ਬਾਰ-ਬਾਰ ਕਹਿੰਦੇ ਆ ਧਿਆਨ ਰੱਖੋ, ਧਿਆਨ ਰੱਖੋ, ਸਲਿੱਪ ਕਰ ਜੂਗੇ। ਇਹ ਤਾਂ ਬਿਲਕੁਲ ਹੀ ਦੂਜੀ ਆ ਆਪਣਾ ਮੌਤ ਹੀ ਆ ਜੇ ਅਗਰ ਤੁਸੀਂ ਓਵਰ ਸਪੀਡ ਕਰਦੇ ਤੁਹਾਡੇ ਲਈ ਤੇ ਤੁਹਾਡੇ ਨਾਲ ਜਾਂ ਹੋਰ ਕਿਸੇ ਬੰਦੇ ਲਈ।
ਬਿਲਕੁਲ। ਅਸੀਂ ਜਿਹੜੀ ਡਰਾਈਵਿੰਗ ਕਰਨੀ ਇਸ ਹਿਸਾਬ ਨਾਲ ਚਲਾਈਏ, ਨਾ ਅਸੀਂ ਆਪ ਪ੍ਰੋਬਲਮ ਦੇ ਵਿੱਚ ਫਸੀਏ ਤੇ ਨਾ ਕਿਸੇ ਹੋਰ ਦੂਜੇ ਨੂੰ ਫਸਾਈਏ।
ਹਾਂਜੀ ਹਾਂਜੀ ਮੰਨਿਆ ਤੁਹਾਨੂੰ ਸਰਕਾਰ ਨੇ ਕਹਿਤਾ ਇਹ ਅੱਖਾਂ ਤੇ ਪੱਟੀ ਬੰਨ੍ਹ ਲਈ ਉਹਨਾਂ ਨੇ ਵੀ ਭੱਜ ਲਓ ਸਪੀਡਾਂ, ਪਰ ਪੰਜਾਹ ਹਜ਼ਾਰ ਡਾਲਰ ਲਾ ਕੇ ਘਟਾਉਣ ਵੀ ਲੱਗੇ ਆ।
ਹੂੰ ਬਿਲਕੁਲ। ਤੇ ਅਗਲੀ ਗੱਲ ਮੈਂ ਕਰਨਾ ਚਾਹੁੰਦਾ ਜੀ, ਇੱਕ ਈਮੇਲ ਆਉਂਦੀ ਆ, ਹੋ ਸਕਦਾ ਕਈਆਂ ਨੂੰ ਆਈ ਹੋਵੇ, ਪਰ ਮੈਨੂੰ ਦੋ ਤਿੰਨ ਦਿਨ ਤੋਂ ਲਗਾਤਾਰ ਆਉਂਦੀ ਆ।
ਹਾਂਜੀ
ਤੇ ਹੈਗਾ ਸਕੈਮ ਹੀ ਆ। ਤੇ ਉਹਦੇ ਵਿੱਚ ਉਹ ਕਹਿੰਦੇ ਆ ਤੁਹਾਡਾ ਆਈ ਕਲਾਊਡ ਜਿਹੜਾ ਹੈਗਾ ਐਪਲ ਦਾ ਫੁੱਲ ਹੋ ਗਿਆ, ਤੁਸੀਂ ਹੁਣ ਇੱਥੇ ਕਲਿੱਕ ਕਰੋ, ਇੱਦਾਂ ਕਰੋ, ਉੱਦਾਂ ਕਰ ਲਓ।
ਹੂੰ
ਤੇ ਇੱਕ ਆਹ ਨਵਾਂ ਚੀਜ਼ ਸ਼ੁਰੂ ਹੋਈ ਆ, ਇੱਕ ਇਹਦੀ ਗੱਲ ਕਰਾਂਗੇ, ਤੇ ਨਾਲ ਇੱਕ ਚਿੱਟੇ ਸਕੈਮ ਦੀ ਗੱਲ ਜ਼ਰੂਰ ਕਰਾਂਗੇ।
ਹੂੰ
ਚਿੱਟਾ ਸਕੈਮ ਵੀ ਬਹੁਤ ਚੱਲਦਾ ਆ, ਬੰਦਾ ਖੁਸ਼ ਬੜਾ ਹੁੰਦਾ ਆ ਜਦੋਂ ਨਾ ਉਹ ਵਾਲਾ ਸਕੈਮ ਹੁੰਦਾ ਨਾ, ਤੇ ਬੰਦਾ ਕਾਲਰ ਜਿਹਾ ਉੱਚਾ ਕਰ ਲੈਂਦਾ ਆ ਤੇ ਬੜਾ ਯਾਨੀ ਕਿ ਖੁਸ਼ ਹੁੰਦਾ ਆ।
ਹੂੰ ਕੋਟ ਪੈਂਟ ਸੰਭਾਲ ਲੈਂਦਾ।
ਹਾਂ, ਤੇ ਬਟ ਉਹ ਜਿਹੜਾ ਸਕੈਮ ਆ, ਕਈਆਂ ਨੂੰ ਮਹੀਨੇ ਬਾਅਦ, ਕਈਆਂ ਨੂੰ ਦੋ ਮਹੀਨੇ ਬਾਅਦ, ਕਈਆਂ ਨੂੰ ਸਾਲ ਬਾਅਦ, ਕਈਆਂ ਨੂੰ ਪੰਜ ਸਾਲ ਬਾਅਦ ਪਤਾ ਜ਼ਰੂਰ ਲੱਗਦਾ ਆ ਵੀ ਆ ਮੇਰੇ ਨਾਲ ਹੋਇਆ ਕੀ ਸੀਗਾ।
ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਜੋ ਆਈ ਕਲਾਊਡ ਵਾਲੀ ਗੱਲ ਕਰਦਾ, ਕਿਸੇ ਵੀ ਈਮੇਲ ਤੇ ਕਲਿੱਕ ਨਹੀਂ ਕਰਨਾ ਚਾਹੀਦਾ ਜਦ ਤੱਕ ਤੁਹਾਨੂੰ ਉਹਦੀ ਲੋੜ ਨਹੀਂ।
ਹੂੰ
ਜੇ ਤੁਹਾਡਾ ਆਈ ਕਲਾਊਡ ਭਰ ਗਿਆ ਤਾਂ ਕਿਹੜਾ ਭਰ ਗਿਆ ਤਾਂ ਭਰ ਗਿਆ, ਤੇ ਕਿਹੜਾ ਕੋਈ ਡੁੱਲਣ ਲੱਗਾ, ਹਨਾ?
ਬਿਲਕੁਲ।
ਤੇ ਤੇ ਲੋੜ ਆ ਤਾਂ ਤੁਸੀਂ ਐਪਲ ਦੇ ਦੂਏ ਕਰ ਕਰੋ। ਬਾਕੀ ਜਿਹੜੇ ਚਿੱਟੇ ਸਕੈਮ ਦੀ ਗੱਲ ਕੀਤੀ ਆ, ਇਹ ਜਿਹੜੇ ਚਿੱਟਾ ਸਕੈਮ ਕਰਦੇ ਆ ਨਾ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਵੀ ਇਹ ਜ਼ਿਆਦਾਤਰ ਇੱਕ ਇੱਕ ਬੜਾ ਪੈਟ ਵਰਡ ਯੂਜ਼ ਕਰਦੇ ਆ। ਕਹਿੰਦੇ ਵੀ ਜਦ ਮਰਨ ਵਾਲੇ ਨੂੰ ਚਾਰ ਕੰਧੇ ਮਿਲ ਸਕਦੇ ਆ, ਤੁਹਾਨੂੰ ਜੀਂਦਿਆਂ ਨੂੰ ਤਿੰਨ ਨਾ ਲੱਭਣਗੇ।
ਹੂੰ
ਸੋ ਇਹ ਬੜਾ ਕੰਮ ਖਰਾਬ ਆ ਵੀ ਉਹ ਐਦਾਂ ਦਿਖਾਉਂਦੇ ਨੇ ਸਕੈਮ ਕਰਕੇ ਵੀ ਭਾਈ ਬੰਦਾ ਬਣ ਗਿਆ ਜੀ ਹੁਣ ਮਿਲੀਅਨ।
ਪਰ ਇਹ ਇਹ ਲੱਭਦੇ ਕਿੱਦਾਂ ਆ? ਇਹ ਤਰੀਕਾ ਵੀ ਦੱਸੋ ਥੋੜ੍ਹਾ ਜਿਹਾ ਇਹਦੇ ਬਾਰੇ।
ਇਹ ਤਰੀਕਾ ਬੜਾ ਵਧੀਆ ਜੀ, ਤਰੀਕਾ ਸਭ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲਦਾ ਵਾ, ਉਹ ਦੇਖਦੇ ਆ ਵੀ ਤੁਹਾਡਾ ਕਿਹੜਾ ਫਰੈਂਡ ਆ, ਤੇ ਉਸ ਫਰੈਂਡ ਨੂੰ ਫਿਰ ਅਪਰੋਚ, ਜੇ ਉਹ ਫਰੈਂਡ ਤੁਹਾਡਾ ਜਾਣਦਾ ਨਿਕਲ ਗਿਆ, ਉਹਨੂੰ ਅਪਰੋਚ ਕੀਤੀ ਜਾਂਦੀ ਵੀ ਤੁਹਾਨੂੰ ਮਿਲੇ, ਤੈਨੂੰ ਜਾਣਦਾ।
ਹੂੰ ਹੂੰ ਮੈਂ ਵੀ ਇਹ ਤੈਨੂੰ ਜਾਣਦਾ ਇਹ।
ਜਾਂ ਫਿਰ ਅਗਰ ਉਹ ਦੇਖਦੇ ਆ ਵੀ ਕੋਈ ਵਧੀਆ ਬੰਦਾ ਤੁਹਾਡਾ ਫਰੈਂਡ ਆ, ਤਾਂ ਤੁਹਾਨੂੰ ਅਪਰੋਚ ਕੀਤੀ ਜਾਂਦੀ ਹੈ ਵੀ ਕੀ ਤੁਸੀਂ ਉਹਨੂੰ ਮੇਰੇ ਨਾਲ ਗੱਲ ਕਰਾਓਗੇ।
ਹੂੰ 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 ਹੂੰ
ਸੋ ਕਹਿਣ ਦਾ ਮਤਲਬ ਇਹ ਇੱਕ ਵਾਰਮ ਮਾਰਕੀਟ ਹੈ, ਜੇ ਗੱਲ ਮਤਲਬ ਜਿਹੜੇ ਪਿਆਰ ਮੁਹੱਬਤ ਵਾਲੇ ਜਿਹੜਾ ਫਰੈਂਡ ਬਣਿਆ ਉਹਦੇ ਕਰਕੇ। ਸੋ ਇਹਦੇ ਵਿੱਚ ਪੰਗਾ ਇਹ ਪੈਂਦਾ ਵੀ ਜਿਹੜਾ ਵਿਚਾਰਾ ਫਰੈਂਡ ਹੁੰਦਾ ਉਹਦੀ ਫਰੈਂਡਸ਼ਿਪ ਖਰਾਬ ਹੋ ਜਾਂਦੀ ਹੈ,
ਤੇ ਕਿਉਂਕਿ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਬਿਹਾਈਂਡ ਦਾ ਸੀਨ ਜਿਹੜਾ ਇੱਕ ਦੱਸਣ ਆ ਰਿਹਾ ਕਿੱਦਾਂ ਦਾ ਬੰਦਾ ਆ।
ਕੀ ਕਰਨਾ ਕੀ ਨਹੀਂ ਕਰਨਾ ਨਾ। ਫਿਰ ਉਹ ਬੰਦਾ ਜਿਹੜਾ ਬੈਠਾ ਹੁੰਦਾ ਵਿਚਾਰਾ, ਉਹ ਦੂਜੇ ਦੇ ਮੂੰਹ ਨੂੰ ਕਹਿੰਦਾ ਚੱਲ ਦੇਖ ਲੈਂਦੇ ਆ ਯਾਰ, ਬਈ ਇਹ ਨਾ ਕੰਮ ਬਥੇਰੇ ਨੇ ਇੱਦਾਂ ਦੁਨੀਆ 'ਚ ਨਾ।
ਹੂੰ
ਸੋ ਉਹ ਪਰ ਉਹ ਪਤਾ ਉਹਨੂੰ ਵੀ ਹੁੰਦਾ ਆ ਵੀ ਇਹ ਕੰਮ ਸਹੀ ਨਹੀਂ ਹੈਗਾ, ਵੀ ਮਨਾ ਕਰਨਾ, ਮਨਾ ਨਹੀਂ ਉਹਦੇ ਮੂੰਹ ਨੂੰ ਨਹੀਂ ਕਰਦਾ।
ਹੂੰ ਹੂੰ
ਇਸ ਲਈ ਇਹ ਚਿੱਟੇ ਸਕੈਮ ਤੋਂ ਬਚੋ। ਅਗਰ ਕੋਈ ਕਹਿੰਦਾ ਵੀ ਇਹ ਕੰਮ ਕਰਕੇ ਉਹਦਾ ਤੁਹਾਡੀ ਹੈਲਪ ਲੈ ਕੇ ਕਿਤੇ ਕਰਦਾ, ਪਹਿਲਾਂ ਭਾਈ ਪਰਖ ਲਓ ਚੰਗੀ ਤਰ੍ਹਾਂ, ਐ ਨਾ ਹੋਵੇ ਵੀ ਰਿਸ਼ਤੇਦਾਰੀ ਦੋ ਦੋਸਤੀ ਮਿੱਤਰ ਸਾਰੇ ਖਰਾਬ ਕਰਕੇ ਬਹਿ ਜਾਓ। ਇਹ ਸਕੈਮ ਦੇਖਣ ਨੂੰ ਬੜਾ ਪਿਆਰਾ ਲੱਗਦਾ, ਸਹੀ ਗੱਲ ਭਾਜੀ ਨੇ ਕਿਹਾ, ਜਿਹਦੇ ਨਾਲ ਹੁੰਦਾ ਨਾ ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਉਹਨੂੰ ਇਹ ਲੱਗਦਾ ਵੀ ਮੈਂ ਤਾਂ ਜਿੱਤ ਲਿਆ, ਮੈਂ ਜਿੱਤ ਗਿਆ।
ਹੂੰ ਬਸ ਹੁਣ ਮੈਂ ਸਭ ਕੁਝ ਲੈ ਲੈਣਾ, ਹੁਣ ਮੈਂ ਜੋ ਅੱਜ ਤੱਕ ਜੋ ਮੈਨੂੰ ਨਹੀਂ ਮਿਲਿਆ, ਅੱਜ ਹੁਣ ਉਹ ਵੀ ਮਿਲ ਜਾਣਾ ਮੈਨੂੰ।
ਜਿੰਦ ਉਹ ਜਾਂਦਾ ਸ਼ੇਰਾਂ ਦੀ ਜੋੜੀ ਪੁੱਛਣ ਲੱਗ ਪੈਂਦਾ ਵੀ ਕਿੰਨੇ ਦੀ ਮਿਲਣੀ ਹੈ, ਵੀ ਘਰ ਮੂਹਰੇ ਲਾਣੀ ਹੈ।
ਹੂੰ ਹਾਂਜੀ।
ਬਾਜੀ ਬਾਜੀ ਸ਼ੇਰਾਂ ਦੀ ਜੋੜੀ ਲੈਣ ਜੋਗੇ ਨਹੀਂ ਪੈਸੇ ਛੱਡਦੇ ਅਗਲੇ।
ਤੇ ਸਾਨੂੰ ਸਾਡੇ ਜਿਹੜੇ ਸਾਨੂੰ ਸਾਡੇ ਦਰਸ਼ਕ ਆ, ਉਹਨਾਂ ਨੇ ਸਾਨੂੰ ਸਪੈਸ਼ਲ ਕਿਹਾ ਜੀ ਚਿੱਟੇ ਸਕੈਮ ਦੀ ਜ਼ਰੂਰ ਗੱਲ ਕਰਿਓ ਜੀ।
ਹੂੰ, ਬਿਲਕੁਲ ਜੀ, ਬਿਲਕੁਲ।
ਤੇ thank you. ਜੇ ਤੁਹਾਡਾ ਕਿਸ ਕੋਈ ਮੁੱਦਾ ਹੋਵੇ ਦੱਸੋ ਸਾਨੂੰ, ਅਸੀਂ ਗੱਲਬਾਤ ਅਸੀਂ ਬਾਕੀ ਦਰਸ਼ਕਾਂ ਤੱਕ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਹੂੰ
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਫਰਾਈਡੇ ਨੂੰ VOTING ਹੋ ਰਹੀ ਆ, ਜਿਹੜੀ ਆਪਣੇ ਪੀਅਰ ਪੋਲੀਵਰ ਸਾਹਿਬ ਸੀਟ ਤੇ ਹੈਗੇ ਨੇ, ਤੇ ਉਹਦੀ ਕੀ ਅਪਡੇਟ ਹੈਗੀ ਆ, ਤੇ ਜਿਹੜੇ ਉੱਥੇ ਮੋਰ ਦੈਨ ਦੋ ਸੌ ਪੀਪਲ ਸੀਗੇ ਕੈਂਡੀਡੇਟ, ਤੇ ਹੁਣ ਇਲੈਕਸ਼ਨ ਕਮਿਸ਼ਨ ਨੇ ਕੀ ਤਰੀਕਾ ਲੱਭਿਆ ਵੀ ਤਾਂ ਜੋ ਜਿਹੜਾ ਬੈਲਟ ਪੇਪਰ ਆ ਉਹ ਤੋਂ ਬਚਿਆ ਜਾ ਸਕੇ?
ਹਾਂਜੀ। ਹਾਂਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਠਾਰਾਂ ਤੀਹ ਅਠਾਰਾਂ ਤਰੀਕ ਨੂੰ ਜਿਹੜੀ ਰਿਜ਼ਲਟ ਵੋਟ ਪੈਣੀ ਆ, ਨਾਲੇ ਰਿਜ਼ਲਟ ਵੀ ਨਾਲੇ ਆ ਜਾਣੇ ਆ। ਉਹ ਇਹ ਇਲੈਕਸ਼ਨ ਕਮਿਸ਼ਨਰ ਨੇ ਇਹ ਕਿਹਾ ਵੀ ਚੌਦਾਂ ਹਜ਼ਾਰ ਬੰਦੇ ਦਾ ਵੋਟ ਪਾ ਗਏ ਜੀ, ਐਡਵਾਂਸ ਵੋਟ ਪੈ ਗਈ।
ਤੇ ਪੀਅਰ ਪੋਲੀਵਰ ਸਾਹਿਬ ਕੀ ਕਹਿੰਦੇ, ਤਿਆਰ ਨੇ?
ਪੀਅਰ ਪੋਲੀ ਸਾਹਿਬ ਕਹਿੰਦੇ ਮੈਂ ਪੂਰੀ ਤਰ੍ਹਾਂ ਤਿਆਰ ਹਾਂ ਵੀ ਆਪਾਂ ਇੱਕ ਇੱਕ ਵੋਟ ਜਿਹੜੀ ਆ ਉਹ ਖਿੱਚਾਂਗੇ ਤੇ ਆਵਾਜ਼ ਤੁਹਾਡੀ ਬਣਾਂਗੇ ਪੀਅਰ ਤੇ, ਕਿਉਂਕਿ ਉਹ ਕਹਿੰਦੇ ਵੀ ਮੇਰੇ ਤੋਂ ਇਲਾਵਾ ਉੱਥੇ ਆਵਾਜ਼ ਨਹੀਂ ਕੋਈ ਚੱਕ ਸਕਦਾ।
ਹੂੰ।
ਤੇ ਉਹ ਕਹਿੰਦੇ ਵੀ ਮੈਂ ਭਜਾਇਆ ਸਾਰਾ ਕੁਝ, ਡਰਾਇਆ ਇਹਨਾਂ ਨੂੰ, ਤੇ ਟਰੂਡੋ ਸਾਹਿਬ ਵੀ ਕਹਿੰਦੇ ਮੇਰੇ ਤੋਂ ਦੁਖੀ ਹੋ ਕੇ ਗਏ ਨੇ ਤੇ ਹੁਣ ਮੈਂ ਇੱਥੇ ਬੈਠਾ।
ਹੂੰ
ਤੇ ਨਾਲ ਦੀ ਨਾਲ ਜਿਹੜਾ ਤੁਸੀਂ ਦੂਜਾ ਸਵਾਲ ਪੁੱਛਿਆ ਸੀਗਾ ਵੀ ਇਹ ਕਿਉਂ, ਕੀ ਹੱਲ ਕੱਢਿਆ ਜੀ, ਕਿਉਂਕਿ ਦੋ ਸੌ ਚੌਦਾਂ ਬੰਦੇ ਆ ਕਰਕੇ, ਕਿਉਂਕਿ ਦੇਖੋ ਹਰੇਕ ਹੱਲ ਹੁੰਦਾ ਆ।
ਹੂੰ
ਉਹ ਦੋ ਸੌ ਚੌਦਾਂ ਬੰਦਿਆਂ ਨੂੰ ਉਹ ਬਣਾਉਣਾ ਚਾਹੁੰਦੇ ਸੀ ਲੌਂਗੈਸਟ ਬੈਲਟ ਪੇਪਰ, ਪਤਾ ਲੱਗ ਜਾਏ ਕਿ ਰਿਕਾਰਡ ਜਿਹਾ ਜਾਏ। ਉਹਨਾਂ ਨੇ ਨਵੇੜਾ ਹੀ ਕੰਮ ਕਰਤਾ, ਮੀਟਰ ਦੇ ਤੋਂ ਇੰਚਾਂ ਦੇ ਲਿਆਏ ਨੇ।
ਹੂੰ
ਉਹ ਕਹਿੰਦੇ ਵੀ ਨਿੱਕੀ ਜਿਹੀ ਪਰਚੀ ਤੇ ਸਿਰਫ ਨਾਂ ਲਿਖਣਾ, ਜਿਹਨੂੰ ਵੋਟ ਪਾਣੀ ਘਰੋਂ ਯਾਦ ਕਰਕੇ ਆਓ,
ਨਾ ਬੰਦਾ ਦੋ ਸੌ ਨਾਮ ਯਾਦ ਕਰੇ।
ਨਾਂ ਤਾਂ ਇੱਕ ਦਾ ਲਿਖਣਾ ਬਾਕੀ ਦਾ।
ਹਾਂਜੀ।
ਪਰ ਇਹਦਾ ਇੱਕ ਨੁਕਸਾਨ ਬਹੁਤ ਬੁਰਾ ਹੋਇਆ।
ਹਾਂ ਹਾਂ
ਨੁਕਸਾਨ ਇਹ ਹੋਇਆ ਵੀ ਜਿਹੜੇ ਅਸਲ ਵਿੱਚ ਲੋਕਲੀ ਮੁੱਦੇ ਲੈ ਕੇ ਲੜਨਾ ਚਾਹੁੰਦੇ ਸੀ, ਆਜ਼ਾਦ ਸੀਗੇ, ਜਿਹਨਾਂ ਨੂੰ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ, ਜਿਨ੍ਹਾਂ ਕੋਲ ਫੰਡ ਦੀ ਘਾਟ ਸੀਗੀ, ਉਹ ਬੰਦੇ ਵੀ ਇਹ ਇਸ ਰੌਲੇ ਰੱਪੇ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਵੀ ਵੋਟਾਂ ਨਹੀਂ ਪੈਣੀਆਂ।
ਹੂੰ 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 ਤੇ ਯਾਨੀ ਕਿਤੇ ਨਾ ਕਿਤੇ ਚਲੋ ਸੋਲੂਸ਼ਨ ਤਾਂ ਲੱਭ ਲਿਆ ਗਿਆ, ਤੇ ਬਟ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਠੀਕ ਆ, ਹਰ ਬੰਦਾ ਲੜਨਾ ਚਾਹੁੰਦਾ ਆ, ਤੇ ਜੇ ਉਹ 'ਤੇ ਕੰਮ ਕਰ ਲਿਆ ਜਾਵੇ, ਜੇ ਲੜਨਾ ਪਏ ਤੁਹਾਨੂੰ ਜਿਹੜਾ ਜਿਹੜੇ ਜਿਹੜਾ ਕ੍ਰਾਈਟੇਰੀਆ ਹੈਗਾ ਆ ਉਹਨੂੰ ਟਾਈਟ ਕੀਤਾ ਜਾਵੇ ਜਾਂ ਉਹਦੀ ਕੋਈ ਕੁਆਲੀਫਿਕੇਸ਼ਨ ਜਾਂ ਕੁਛ, ਉਹ ਉਸ ਪਾਸੇ ਨੂੰ ਕੰਮ ਜ਼ਿਆਦਾ ਕਰਨ ਦੀ ਲੋੜ ਆ।
ਹੂੰ ਨਹੀਂ, ਉਹ ਕਰਨ ਬਿਲਕੁਲ ਉਹ ਉਹ ਸਰਕਾਰਾਂ ਨੇ ਉਹ ਕਰ ਲਿਆ ਵੀ ਉਹ ਕਹਿੰਦੇ ਵੀ ਜਿੱਦਾਂ ਪਹਿਲਾਂ ਹੁੰਦਾ ਸੀ ਵੀ ਸੌ ਕੁ ਬੰਦਾ ਸਾਈਨ ਕਰ ਦੇਵੇ ਨਾ, ਬੰਦਾ ਵੋਟਾਂ ਖੜ ਸਕਦਾ।
ਹੂੰ ਹੂੰ
ਆਪਣੇ ਕੌ ਮਿਊਨਿਸਪਲ ਕੌਂਸਲ ਦੇ ਪੱਚੀ ਬੰਦੇ ਹੀ ਆ, ਸੋ ਉਹ ਪੱਚੀ ਬੰਦੇ ਜਾਂ ਸੌ ਬੰਦੇ ਭਾਵੇਂ ਸੌ ਬੰਦਿਆਂ ਦੇ ਕਰ ਦੇਣ ਸਾਈਨ।
ਹੂੰ ਹੂੰ
ਇਹ ਵੀ ਹੈ, ਇਹ ਉਹੀ ਇਸ ਇਸੇ ਗੱਲ ਨੂੰ ਠੱਲ ਪਾਉਣਾ ਚਾਹੁੰਦੇ ਵੀ ਭਾਈ ਜਿਹੜਾ ਇੱਕ ਵਾਰੀ ਕਿਸੇ ਬੰਦੇ ਨੂੰ ਨੋਮੀਨੇਟ ਕਰ ਦੇਵੇ, ਉਹ ਕਿਸੇ ਹੋਰ ਨੂੰ ਨਾ ਕਰੇ।
ਨਹੀਂ ਨਹੀਂ, ਇੱਦਾਂ ਵੀ ਨਹੀਂ ਹੋਣੀ ਚਾਹੀਦੀ ਮੇਰੇ ਖਿਆਲ ਨਾਲ। ਹਾਂ, ਫਿਰ ਉਹ ਤਾਂ ਫਿਰ ਮੂੰਹ ਮਹਲਾਜਾ ਵਾਲਾ ਕੰਮ ਹੋ ਗਿਆ, ਤੈਨੂੰ ਵੀ ਕਰ ਦੇਵਾਂ, ਤੈਨੂੰ ਵੀ ਕਰ ਦੇਵਾਂ।
ਮੰਨ ਲਓ ਆਪਾਂ ਸੌ ਬੰਦੇ ਹੈਗੇ, ਅਸੀਂ ਸਿਰਫ ਇੱਕ ਇੱਕ ਬੰਦਾ ਲੱਭਣਾ, ਸੌ ਲੱਭ ਲਿਆ, ਹੁਣ ਸੌ ਲੱਭਣਾ, ਸੌ ਜਗ੍ਹਾ ਸਾਈਨ ਕਰ ਦੋ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਸ ਕਰਕੇ ਉਹ ਵੀ ਕਹਿੰਦੇ ਸੋਚ ਰਹੀ ਆ, ਕਿਉਂਕਿ ਦੇਖੋ ਜਿਹੜੇ ਆਪਾਂ ਕਿਸੇ ਸਿਸਟਮ ਨੂੰ ਮਿਸਯੂਜ਼ ਕਰਦੇ ਆ ਤਾਂ ਫਿਰ ਉਹਦਾ ਰਿਜ਼ਲਟ ਵਿੱਚੋਂ ਹੀ ਨਿਕਲਦਾ, ਕਿਉਂਕਿ
ਚਲੋ ਇੱਕ ਗੱਲ ਇੱਥੇ ਵਧੀਆ ਹੈਗੀ ਆ ਵੀ ਜੇ ਇਹਨਾਂ ਨੂੰ ਲੱਗਿਆ ਵੀ ਮਿਸਯੂਜ਼ ਹੋਣ ਲੱਗਿਆ ਤੇ ਉਹਦੇ ਤੇ ਵਰਕ ਤਾਂ ਕਰਨਾ ਸ਼ੁਰੂ ਹੋ ਗਿਆ ਨਾ।
ਨਾਲੇ ਹੋ ਗਿਆ।
ਪਰ ਆਪਣੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਉੱਥੇ ਤਾਂ ਇੱਕ ਵਾਰੀ ਜਿਹੜਾ ਆ ਗਿਆ ਉਹ ਸਿਸਟਮ ਹੀ ਐਸਾ ਬਣਾ ਲੈਂਦਾ ਵੀ ਦੂਜੇ ਨੂੰ ਆਉਣ ਹੀ ਨਹੀਂ ਦੇਣਾ।
ਹਾਂ, ਉਹ ਕਹਿੰਦੇ ਸਿਸਟਮ ਨਹੀਂ ਜੀ, ਮੈਂ ਨਹੀਂ ਬਣਨ ਦੇਣਾ। ਚਲੋ ਵਧੀਆ ਗੱਲ, ਕਰਨਾ ਚਾਹੀਦਾ, ਅੱਛੀ ਬਾਤ ਹੈ ਜੀ।
ਤੇ ਬਾਕੀ ਜੇ ਇਸ ਤਰ੍ਹਾਂ ਆਪਣੇ ਦੱਸਿਆ ਸੀ ਅਸੀਂ ਨਿਊਜ਼ ਆਪਣੇ ਨਾਲ ਦਰਸ਼ਕਾਂ ਨਾਲ ਸਾਂਝੀ ਕੀਤੀ ਸੀਗੀ, ਜਿਹੜੇ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟ ਹੈਗੇ ਉਹਨਾਂ ਨੇ ਬਹੱਤਰ ਘੰਟੇ ਪਹਿਲਾਂ ਜਿਹੜੀ ਵਾਰਨਿੰਗ ਦੇ ਦਿੱਤੀ ਸੀ, ਤੇ ਉਹਨਾਂ ਦੀ ਵਾਰਨਿੰਗ ਹੁਣ ਇੰਪਲੀਮੈਂਟ ਹੋਣੀ ਸ਼ੁਰੂ ਹੋ ਗਈ ਹੈ ਜੀ।
ਕੱਲ੍ਹ ਹਾਂਜੀ, ਬਿਲਕੁਲ ਉਹਨਾਂ ਨੇ ਵਾਰਨਿੰਗ ਦੇ ਦਿੱਤੀ ਆ ਤੇ ਉਹਦਾ ਇਹ ਬਹੱਤਰ ਘੰਟੇ ਇਸ ਕਰਕੇ ਹੁੰਦੇ ਆ ਵੀ ਦੋਨੇ ਪਾਰਟੀਆਂ ਆਪਸ ਦੇ ਵਿੱਚ ਰਲ ਕੇ ਸਲਾਹ ਕਰ ਲੈਣ।
ਨਹੀਂ, ਟਾਈਮ ਹੈਗਾ ਹਜੇ।
ਹਾਂ, ਪਰ ਏਅਰ ਕੈਨੇਡਾ ਵਾਲੇ ਮੈਨੂੰ ਲੱਗਦਾ ਨਹੀਂ ਇਸ ਮੂਡ 'ਚ ਹੈਗੇ।
ਹੂੰ ਹੂੰ
ਉਹਨਾਂ ਨੇ ਕੀ ਕੀਤਾ, ਆਪਣੀਆਂ ਫਲਾਈਟਾਂ ਰੱਦ ਕਰਨੀਆਂ ਸ਼ੁਰੂ ਕਰਤੀਆਂ ਤੇ ਫਰਾਈਡੇ ਤੱਕ ਕਹਿੰਦੇ ਅਪ ਟੂ ਪੰਜ ਸੌ ਫਲਾਈਟ ਜਿਹੜੀਆਂ ਉਹ ਉਹ ਵੀ ਰੱਦ ਕਰ ਦੇਣੀਆਂ।
ਹੂੰ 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 ਹੂੰ
ਸੋ ਜੇ ਉਹਨਾਂ ਨੇ ਫਲਾਈਟਾਂ ਰੱਦ ਕਰਤੀਆਂ ਤਾਂ ਮਤਲਬ ਉਹਨਾਂ ਦਾ ਇਹਨਾਂ ਨਾਲ ਗੱਲ ਕਰਨ ਦਾ ਕੋਈ ਮਤਲਬ ਮਕਸਦ ਨਹੀਂ ਹੈਗਾ।
ਤੇ ਜਾਣੀ ਕਿ ਇੱਕ ਵਾਰ ਥੱਲੇ ਸਿੱਟ ਕੇ ਦੁਬਾਰਾ ਫੇਰ ਗੱਲ ਕਰਨਗੇ।
ਫਿਰ ਮਤਲਬ ਗੱਲ ਤਾਂ ਇੱਕ ਦਿਨ ਹੋਣੀ ਹੀ ਹੋਣੀ ਹੈ, ਤੇ ਕਿਉਂ ਨਾ ਹੁਣ ਹੁਣ ਕਿੰਨੇ ਲੋਕਾਂ ਨੇ ਪਲਾਨ ਕੀਤੇ ਹੁਣ।
ਹੁਣੀ ਹੋਣੀ ਹੈ ਗੱਲ ਤਾਂ।
ਮੇਰੇ ਖੁਦ ਇੱਕ ਦੋਸਤ ਨੇ ਟੋਰਾਂਟੋ ਦੇ ਵਿੱਚ, ਉਹ ਛੁੱਟੀਆਂ ਲਈਆਂ ਦੋ ਹਫ਼ਤੇ ਦੀਆਂ, ਕਹਿੰਦੇ ਵੀ ਸਾਡੇ ਬੱਚਿਆਂ ਨੇ ਇਹ ਜਿੱਦਾਂ ਸਮਰ 'ਚ ਕੰਮ ਕਰਕੇ, ਉਹ ਕਹਿੰਦੇ ਆਪਾਂ ਤੁਹਾਨੂੰ ਵਕੇਸ਼ਨ ਤੇ ਲੈ ਕੇ ਜਾਣਾ ਜੀ ਮੰਮੀ ਡੈਡੀ ਨੂੰ ਆਪਣੇ ਨੂੰ।
ਹੂੰ ਹੂੰ ਹੂੰ
ਤੇ ਹੁਣ ਤੁਸੀਂ ਉਹ ਦੇਖ ਲਓ ਵੀ ਉਹ ਕਹਿੰਦੇ ਸ਼ੁੱਕਰ ਸ਼ਨੀਵਾਰ ਨੂੰ ਫਲਾਈਟ ਜਾਣਾ ਸੀ, ਤੇ ਜੇ ਸ਼ੁੱਕਰ ਕਲੀਅਰ ਕੈਨੇਡਾ ਦੇ ਟਿਕਟਾਂ ਲਈਆਂ ਆ ਤੇ ਉਹ ਜੇ ਹੁਣ ਉਹ ਰੱਦ ਹੋ ਗਈਆਂ ਤਾਂ ਉਹਨਾਂ ਦਾ ਜਿਹੜਾ ਬੁੱਕ ਕੀਤਾ ਹੋ ਗਿਆ ਜਿਹੜਾ ਕਰੂ ਆਪਣਾ ਜਿਹੜਾ ਪੂਰਾ ਪੂਰਾ ਟੂਰ ਪੈਕੇਜ ਆ, ਉਹ ਵੀ ਖਰਾਬ ਹੋ ਜੂਗਾ।
ਹੂੰ ਬਿਲਕੁਲ ਜੀ।
ਸੋ ਸੋ ਇਹੀ ਨਾ, ਇੱਕ ਪਾਸੇ ਤਾਂ ਏਅਰ ਕੈਨੇਡਾ ਇਹ ਕਹਿੰਦੀ ਹੈ ਵੀ ਅਸੀਂ ਰਿਕਾਰਡ ਪ੍ਰੋਫਿਟ ਕਮਾਇਆ, ਕਿਉਂਕਿ ਘਾਟੇ 'ਚ ਨਹੀਂ ਜਾ ਰਹੇ।
ਹੂੰ
ਜਦੋਂ ਦਾ ਆ ਕੋਵਿਡ ਮੁੱਕਿਆ ਆ, ਇਹਨਾਂ ਨੇ ਬਹੁਤ ਪੈਸੇ ਕਮਾਏ ਆ।
ਹੂੰ ਹੂੰ ਬਿਲਕੁਲ
ਹਜ਼ਾਰ ਡਾਲਰ ਦੀ ਟਿਕਟ ਜਿਹੜੀ ਦੋ ਦੋ ਹਜ਼ਾਰ ਅਠਾਰਾਂ ਅਠਾਰਾਂ ਸੌ ਡਾਲਰ 'ਚ ਦਿੰਦੇ ਰਹੇ ਪਏ ਨੇ, ਤੇ ਜਹਾਜ਼ ਭਾਵੇਂ ਖਾਲੀ ਜਾਣਾ ਮਨਜ਼ੂਰ ਆ, ਟਿਕਟ ਨਹੀਂ ਘੱਟ ਕਰਦੇ।
ਬਿਲਕੁਲ ਜੀ। ਹੂੰ ਹੂੰ
ਸੋ ਉਹ ਸ਼ੇਅਰ ਪਬਲਿਕ ਦੇ ਨਾਲ ਨਹੀਂ ਵੰਡਣਾ, ਵਰਕਰ ਦੇ ਨਾਲ ਨਹੀਂ ਵੰਡਣਾ।
ਬਿਲਕੁਲ
ਮਤਲਬ ਵਰਕਰ ਨੂੰ ਨਹੀਂ ਦੇਣਾ, ਆਪ ਲੈ ਲਓ, ਬੋਨਸ ਲੈ ਲਓ, ਇਹ ਲੈ ਲਓ, ਮਿਲੀਅਨ ਪ੍ਰੋਫਿਟ ਹੋ ਗਿਆ, ਇੱਦਾਂ ਹੋ ਗਿਆ, ਉਹ ਠੀਕ ਆ। ਪਰ ਇਹ ਆ ਵੀ ਜਿਸ ਦੀ ਮਿਹਨਤ ਨਾਲ ਕੰਮ ਹੋਇਆ ਉਹਨੂੰ ਪੈਸੇ ਦੇਣ ਨੂੰ ਡ- ਡਰ ਲੱਗਦਾ।
ਬਿਲਕੁਲ ਜੀ। ਤੇ ਆਪਣੇ ਜਿਸ ਤਰ੍ਹਾਂ ਸਾਡੇ ਕੋਵਿਡ ਆਇਆ ਸੀਗਾ, ਕੋਵਿਡ ਦੇ ਵਿੱਚ ਜਿਹੜਾ ਰੁਝਾਨ ਹੋ ਗਿਆ ਸੀਗਾ ਘਰਾਂ 'ਚ ਬਹਿ ਕੇ ਕੰਮ ਕਰਨ ਦਾ, ਤੇ ਬਟ ਕਹਿੰਦੇ ਡਗ ਫੋਰਡ ਸਾਹਿਬ ਨੂੰ ਇਹ ਗੱਲ ਪਸੰਦ ਨਹੀਂ ਹੈਗੀ ਹੁਣ।
ਨਹੀਂ ਜੀ, ਉਹ ਕਹਿੰਦੇ ਵੀ ਪਸੰਦ ਤਾਂ ਕਿਸੇ ਨੂੰ, ਦੇਖੋ ਗੱਲ ਫੇਰ ਉੱਥੇ ਆ ਗਈ, ਜਿਹਨੇ ਪੈਸੇ ਦੇਣੇ ਆ, ਜਿਹੜਾ ਮਾਲਕ ਸਾਹਮਣੇ ਆਪਣੇ, ਉਹਨੂੰ ਪਸੰਦ ਕੀ ਆਣੀ ਹੈ।
ਹੂੰ
ਪਹਿਲਾਂ ਉਹਨਾਂ ਨੇ ਬਿਲਕੁਲ ਹੀ ਬੈਕ ਟੂ ਵਰਕ, ਪਹਿਲਾਂ ਘਰੋਂ ਹੀ ਕੰਮ ਹੁੰਦਾ ਸੀਗਾ, ਫਿਰ ਤਿੰਨ ਦਿਨ ਕਰਤੇ ਆ, ਤੇ ਹੁਣ ਉਹ ਕਹਿੰਦੇ ਵੀ ਅਕਤੂਬਰ ਤੋਂ ਲੈ ਕੇ, ਮਤਲਬ ਵੀਹ ਅਕਤੂਬਰ ਤੋਂ ਚਾਰ ਦਿਨ ਆਫਿਸ 'ਚ ਆਉਣਾ ਹੀ ਪਊਗਾ, ਤੇ ਪੰਜ ਜਨਵਰੀ ਤੋਂ ਪੰਜ ਦਿਨ ਪੂਰਾ ਛੱਬੀ ਤੋਂ ਵੀ।
ਹੂੰ ਹੂੰ ਹੂੰ
ਮਤਲਬ ਉਹ ਕਹਿੰਦੇ ਵੀ ਇੱਕ ਜਿਹੜਾ EMPLOYEE ਆ, ਉਹ ਅਗਰ ਆਫਿਸ 'ਚ ਜਾ ਕੇ ਕੰਮ ਕਰਦਾ ਨਾ ਤਾਂ ਵੱਧ ਪ੍ਰੋਡਕਟਿਵਿਟੀ ਨਾਲ ਕੰਮ ਕਰਦਾ, ਕਿਉਂਕਿ ਉਹਦਾ ਦਿਮਾਗ ਇਹੀ ਹੁੰਦਾ ਵੀ ਮੈਂ ਕੰਮ ਕਰਨਾ, ਕਿਉਂਕਿ ਕੰਮ ਬੜੇ ਡਿਲੇ ਹੁੰਦੇ ਆ।
ਹੂੰ ਹੂੰ ਬਿਲਕੁਲ।
ਕਿਉਂਕਿ ਆਪਾਂ ਆ ਪਿੱਛੇ ਜਿਹੇ ਗੱਲ ਕਰਦੇ ਇਮੀਗ੍ਰੇਸ਼ਨ ਦੀ ਵੀ ਗੱਲ, ਉਹ ਕਈ ਘਰੋਂ ਹੀ ਕੰਮ ਕਰਦੇ ਆ ਜਾਂ ਕਈ ਕਰਦੇ ਆ, ਉਹ ਕਈ ਵੇਲੇ ਨਹੀਂ ਉਹ ਮਾਹੌਲ ਬਣਦਾ ਘਰ ਵਿੱਚ, ਹੋਰ ਕੰਮ ਬਹੁਤ।
ਹੂੰ ਹੂੰ
ਤੁਸੀਂ ਕੋਈ ਐਦਾਂ ਕਰੋ, ਆਫਿਸ ਦਾ ਕੰਮ ਕਰਨਾ ਹੋਵੇ ਜਾਂ ਕੋਈ ਵੀ ਆਪਾਂ ਕਹੀਏ ਵੀ ਨਹੀਂ ਘਰੋਂ ਹੀ ਕਰ ਲਾਂਗੇ, ਉਹ ਫਿਰ ਘਰੋਂ ਬੰਦਾ ਵੇਸਲਾ ਹੋ ਜਾਂਦਾ, ਅੱਜ ਕਰ ਲੈਂਦੇ, ਕੱਲ੍ਹ ਨੂੰ ਕਰ ਲੈਂਦੇ, ਲੇਟ ਹੋ ਜਾਊਗਾ।
ਹੂੰ ਹੂੰ ਬਿਲਕੁਲ
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਚਾਰ ਦਿਨ ਕੰਮ ਤੇ ਜਨਵਰੀ ਤੋਂ ਫੁੱਲ ਫਾਈਵ ਡੇ ਕੰਮ ਤੇ ਆਓ, ਆਫਿਸ ਆਓ, ਘਰੋਂ ਕੋਈ ਕੰਮ ਨਹੀਂ ਹੋਊਗਾ, ਹੁਣ ਸਾਰਾ ਕੰਮ ਆਫਿਸ ਤੋਂ ਹੋਊਗਾ, ਚਹਿਲ ਪਹਿਲ ਦੁਬਾਰਾ ਤੋਂ ਹੋਊਗੀ।
ਬਿਲਕੁਲ। ਨਹੀਂ ਚਲੋ ਵਧੀਆ, ਨਾਲ ਹੋਰ ਵੀ ਕੰਮ ਬਾਹਰ ਨਿਕਲਣਗੇ, ਰੈਸਟੋਰੈਂਟ ਚੱਲਣਗੇ ਤੇ ਉਬਰ ਚੱਲੂਗੀ ਜਾਂ ਟੈਕਸੀਆਂ ਚੱਲਣਗੀਆਂ, ਤੇ ਇਹਨਾਂ ਬਾਕੀਆਂ ਨੂੰ ਸਪੋਰਟ ਮਿਲੂਗੀ।
ਬਿਲਕੁਲ ਬਿਲਕੁਲ ਸਹੀ ਹੈ ਜੀ, ਪੈਸਾ ਪੈਸੇ ਦਾ ਸਰਕੂਲੇਸ਼ਨ ਹੋਊਗਾ ਨਾ, ਘਰ ਬੈਠੇ ਬਿਮਾਰੀ ਕੀ ਵਧਣੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਜੇ ਆਪਾਂ ਆਪਣੇ ਸ- ਦੇਸ਼ ਪੰਜਾਬ ਸੋਹਣੇ ਦੀ ਗੱਲ ਨਾ ਕਰੀਏ ਤੇ ਫਿਰ ਗੱਲ ਸਾਡੀ ਥੋੜ੍ਹੀ ਜਿਹੀ ਅਧੂਰੀ ਜਿਹੀ ਰਹਿ ਜਾਂਦੀ ਆ।
ਹੂੰ
ਤੇ ਮੈਂ ਆਪਣੇ ਕਹਿੰਦੇ ਸਰਕਾਰ ਨੇ ਥੁੱਕ ਕੇ ਚੱਟ ਲਿਆ ਜੀ। ਮੇਰਾ ਕਹਿਣ ਤੋਂ ਭਾਵ ਜਿਹੜਾ ਲੈਂਡ ਪੂਲਿੰਗ ਵਾਲਾ ਸੀਗਾ ਮਾਮਲਾ, ਉਹ ਖਤਮ ਹੋ ਗਿਆ ਜੀ ਹੁਣ।
ਹਾਂਜੀ, ਦੇਖੋ ਜੀ, ਮਈ ਕੁ ਮਹੀਨੇ ਇਹਨਾਂ ਨੂੰ ਸ਼ੌਂਕ ਚੜਿਆ ਸੀ ਬਦਲਾਅ ਲਿਆਉਣ ਦਾ।
ਹੂੰ
ਬਦਲਾਅ ਲਿਆਉਣ ਦਾ ਵੈਸੇ ਦੋ ਤਿੰਨ ਸਾਲ ਤੋਂ ਚੜਿਆ, ਜਦੋਂ ਦੀ ਸਰਕਾਰ ਆਈ ਆ, ਤੇ ਉਦੋਂ ਮੈਨੂੰ ਵੀ ਲੱਗਦਾ ਸੀ ਵੀ ਸ਼ਾਇਦ ਕੋਈ ਬਦਲਾਅ ਆਊਗਾ।
ਹੂੰ ਹੂੰ ਪਰ ਬਦਲਾਅ ਹੋ ਨਹੀਂ ਰਿਹਾ।
ਇਹ ਬਦਲਾਅ ਕੋਈ ਵੱਖਰੇ ਤਰ੍ਹਾਂ ਦਾ ਬਦਲਾਅ ਆਇਆ
ਇਹ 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 ਲੋਕਾਂ ਨੂੰ ਕੈਪਚਰ ਕਰਨ ਦਾ, ਆਪਣੇ ਯਾਨੀ ਕਿ ਆਪਣੇ ਅੰਡਰ ਕਰਨ ਦਾ ਕੁਝ ਇਸ ਤਰ੍ਹਾਂ ਦਾ ਸਿਸਟਮ ਇਹਨਾਂ ਦਾ।
ਸਿਸਟਮ। ਬਿਲਕੁਲ ਬਿਲਕੁਲ ਉਹੀ ਨਾ ਬਦ- ਮਤਲਬ ਜਿੱਦਾਂ ਨਾ ਮੇਰੇ ਵੀ ਉੱਥੇ ਬ੍ਰਦਰ ਨੇ, ਉਹਨਾਂ ਗੱਲ ਕਰਦੇ ਵੀ ਉਹ ਕਹਿੰਦੇ ਇੰਨਾ ਮਤਲਬ ਇੱਕ ਹੁੰਦਾ ਸੀ ਨਾ ਵੀ ਚਲੋ ਜੀ ਆਪਾਂ ਕਰਪਸ਼ਨ ਹਟਾਣੀ ਆ।
ਲੋਕਾਂ ਦੇ ਭਲੇ ਵਾਲੀ ਗੱਲ ਹੈ ਨਹੀਂ ਕੋਈ। ਹੂੰ
ਕਰਪਸ਼ਨ ਹਟਾਉਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਦਾ ਕੰਮ ਹੀ ਨਾ ਹੋਵੇ।
ਹੂੰ ਹੂੰ
ਜੇ ਰਜਿਸਟਰੀਆਂ ਹੁੰਦੀਆਂ ਉਹਨੂੰ ਜੀ ਕਰਪਸ਼ਨ ਪਹਿਲਾਂ ਪੈਸੇ ਦੇ ਕੇ ਹੁੰਦੀਆਂ ਸੀਗੀਆਂ ਥੋੜ੍ਹੇ ਬਹੁਤੇ ਕਰਕੇ ਲੋਕ, ਜਿੱਦਾਂ ਪਬਲਿਕ ਕਹਿੰਦੀ ਹੈ ਚਲੋ ਉਹ ਨਹੀਂ ਲੈਣੇ, ਉਹ ਫਿਰ ਨਹੀਂ ਲੈਣੇ, ਕੰਮ ਤਾਂ ਹੋਵੇ ਨਾ, ਕੰਮ ਵੀ ਨਹੀਂ ਹੋ ਰਹੇ।
ਹੂੰ
ਸੋ ਹੁਣ ਲੈਂਡ ਪੂਲਿੰਗ ਦੀ ਗੱਲ ਪਹਿਲਾਂ ਜੀ ਦੱਸਿਆ ਵੀ ਆਪਾਂ ਜੀ ਕਿਸਾਨਾਂ ਨੂੰ ਸ਼ਹਿਰੀਕਰਨ ਕਰ ਦੇਣਾ, ਬਈ ਸ਼ਹਿਰੀਕਰਨ ਕਰਾ ਦੇਣਾ ਉਹਦਾ, ਬਈ ਉਹਨਾਂ ਦੇ ਕੋਲੋਂ ਜਗ੍ਹਾ ਲੈ ਕੇ, ਬਈ ਜਿੱਦਾਂ ਛਿਆਲੀ ਸੌ ਹੈਕਟੇਅਰ ਲੈ ਕੇ ਜੀ ਉਹਦੇ ਬਦਲੇ ਜੇ ਕਿਸੇ ਕੋਲ ਛਿਆਲੀ ਸੌ ਫੁੱਟ ਗੱਜ ਲਈ ਹੈ ਤੇ ਉਹਦੇ ਬਦਲੇ ਬਾਰਾਂ ਸੌ ਗੱਜ ਦੇ ਦੇਣੀ, ਬਈ ਵਧੀਆ ਸ਼ਹਿਰ ਵਿੱਚ ਦੇਵਾਂਗੇ।
ਹੂੰ ਹੂੰ
ਉਹ ਭਾਈ ਜਿਹੜਾ ਖੇਤੀਬਾੜੀ ਕਰਦਾ ਉਹ ਫਿਰ ਖੇਤੀਬਾੜੀ ਛਿਆਲੀ ਸੌ ਗੱਜ ਤੋਂ ਲੈ ਕੇ ਬਾਰਾਂ ਸੌ ਗੱਜ ਉਸ ਅਨੁਪਾਤ ਵਿੱਚ ਚੱਲ ਜੂਗੀ ਖੇਤੀ, ਇਹ ਤਾਂ ਪਰਨਾਲੇ ਦੇ ਉੱਪਰ ਥੋੜ੍ਹਾ ਬੀਜਣੀ ਹੈ ਕਣਕ।
ਹੂੰ ਬਿਲਕੁਲ।
ਸੋ ਉਹ ਹੁਣ ਜ- ਜਥੇਬੰਦੀ ਇੱਕ ਤੋਂ ਦੇਖੋ, ਜਦੋਂ ਇਹ ਕਿਸਾਨ ਦੇ ਖਿਲਾਫ ਜਿਹੜਾ ਸੈਂਟਰ ਗੌਰਮੈਂਟ ਨੇ ਵੀ ਕਾਨੂੰਨ ਬਣਾਏ ਸੀ, ਬੜੇ ਖਿਲਾਫ ਸੀ ਕਿਸਾਨਾਂ ਦੇ, ਆਪਾਂ ਬੜੇ ਮੋਹ ਬ- ਨਾਲੇ ਜਦੋਂ ਤੁਸੀਂ ਕੋਈ ਇੱਦਾਂ ਦਾ ਕੋਈ ਕ- ਕੇਸ ਲੈ ਕੇ ਆਨੇ ਆ ਜਾਂ ਕਾਨੂੰਨ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਪਹਿਲਾਂ ਜਥੇਬੰਦੀਆਂ ਨੂੰ ਬਿਠਾ ਕੇ ਪੁੱਛ ਲਓ।
ਦੇਖੋ ਕਿੰਨੀ ਵਧੀਆ, ਯਾਨੀ ਕਿ ਉਥੇ ਵਧੀਆ ਗੱਲ ਕਹਾਂ ਜਾਂ ਕੀ ਕਹਾਂ, ਜਦੋਂ ਤਾਂ ਬੀਜੇਪੀ ਨੇ ਤਿੰਨ ਕਾਨੂੰਨ ਲੈ ਕੇ ਆਂਦੇ, ਇਹ ਆਪ ਵਾਲੇ ਕਿਸਾਨਾਂ ਨਾਲ ਰਲ ਕੇ ਵੀ ਇਹ ਗਲਤ ਹੈ, ਅਸੀਂ ਤੁਹਾਡੇ ਨਾਲ ਆ।
ਹਾਂਜੀ, ਬਿਲਕੁਲ।
ਹੁਣ ਜੋ ਉਹਦੇ ਪੰਜਾਬ 'ਚ ਲੈਂਡ ਪੂਲਿੰਗ ਲੈ ਕੇ ਆਏ, ਉਹੀ ਬੀਜੇਪੀ ਪਾਰਟੀ ਕਹਿੰਦੀ ਇਹ ਗਲਤ ਆ ਜੀ, ਕਿਸਾਨੋਂ ਅਸੀਂ ਤੁਹਾਡੇ ਨਾਲ ਆ ਜੀ।
ਸੋ ਕਹਿਣ ਦਾ ਮਤਲਬ ਆਪਾਂ ਪਹਿਲਾਂ ਵੀ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਆਪੋਜੀਸ਼ਨ ਹੁੰਦਾ ਨਾ, ਉਹਦੇ ਕੋਲ ਸਾਰੀਆਂ ਚਾਬੀਆਂ ਹੁੰਦੀਆਂ, ਉਹਨੂੰ ਪੁੱਛ ਲੈਣਾ ਚਾਹੀਦਾ।
ਹਾਂਜੀ,
ਮੇਰੇ ਹਿਸਾਬ ਨਾਲ ਪਤਾ ਕੀ ਹੋਣਾ ਚਾਹੀਦਾ ਵੀ ਸਰਕਾਰ ਜਿੱਤੇ, ਜਿਹੜੀ ਜਿੱਤੇ ਨਾ ਉਹਨੂੰ ਨਹੀਂ ਸਰਕਾਰ ਬਣਾਉਣ ਦੇਣਾ ਚਾਹੀਦਾ, ਜਿਹੜਾ ਦੂਜੇ ਨੰਬਰ ਤੇ ਆਵੇ ਉਹਨੂੰ ਬਣਾਉਣ ਦੇਣੀ ਚਾਹੀਦੀ ਹੈ।
ਪਹਿਲਾਂ ਮੌਕਾ ਉਹਨੂੰ ਦੇਣਾ ਚਾਹੀਦਾ ਹੈ।
ਪਹਿਲਾਂ ਛੇ ਮਹੀਨੇ ਉਹਨੂੰ ਦੇਣੇ ਚਾਹੀਦੇ ਆ, ਇਹ ਪੰਜ ਪੰਜ ਸਾਲ ਜ਼ਿਆਦਾ ਨੇ।
ਹੂੰ ਹੂੰ ਹਾਂਜੀ।
ਇਹ ਸਿੱਧਾ ਇੱਦਾਂ ਕਰਨ ਵੀ ਛੇ ਮਹੀਨੇ ਉਹ ਕਰੂਗਾ ਜਿਹੜਾ ਜਿੱਤਿਆ, ਛੇ ਮਹੀਨੇ ਉਹ ਕਰੂਗਾ ਜਿਹੜਾ ਨਹੀਂ ਜਿੱਤਿਆ, ਫਿਰ ਪਤਾ ਲੱਗੇ ਵੀ ਇੱਕ ਦੂਜੇ 'ਚ ਹੋੜ ਹੋਵੇ ਵੀ ਕਿਹੜਾ ਕੰਮ ਕਰਦਾ।
ਹਾਂ। ਹੂੰ ਹੂੰ ਤੇ ਇੱਦਾਂ ਤਾਂ ਲੋਕਾਂ ਦੇ ਕੰਮ ਵਧੀਆ ਹੋ ਜਾਣਗੇ ਫਿਰ।
ਉਹਦੀ ਬੱਚੋ ਫਿਰ ਸਰਕਾਰ ਤਾਂ ਇਸੇ ਕੰਮ ਲਈ ਹੁੰਦੀ ਭਾਜੀ।
ਫਿਰ ਰਾਜਨੀਤੀ ਕਿੱਦਾਂ ਹੋਊਗੀ? ਫਿਰ ਰਾਜਨੀਤੀ ਕਿੱਥੇ ਜਾਊਗੀ?
ਰਾਜਨੀਤੀ ਆਪ ਸਹੀ ਗੱਲ ਆ ਵੀ ਚਾਣਕਿਆ ਨੇ ਵੀ ਜੋ ਕਿਤਾਬਾਂ ਲਿਖੀਆਂ ਆ, ਚਾਣਕਿਆ ਨੀਤੀ ਜਾਂ ਰਾਜਨੀਤੀ, ਪੋਲੀਟੀਕਲ ਸਾਇੰਸ, ਉਹਨੂੰ ਕੌਣ ਪੜੂਗਾ ਫਿਰ?
ਹਾਂ, ਜਿਹੜਾ ਉਹ ਆਪਣੇ ਚੰਨੀ ਸਾਹਿਬ ਸਾਰਿਆਂ ਦੇ ਕੰਮ ਕਰਦੇ, ਫਿਰ ਉਹ ਕਿੱਥੇ ਜਾਣਗੇ?
ਚੰਨੀ ਸਾਹਿਬ ਦਾ ਮੈਨੂੰ ਕਿਵੇਂ ਚੇਤੇ ਆ ਜਾਂਦਾ, ਜੋ ਵੀ ਹਰ ਕੰਮ ਕਰ ਲੈਂਦੇ ਉਹ, ਮੰਜੇ ਬੁਣਨ ਤੋਂ ਲੈ ਕੇ ਭਰੀਆਂ ਵੱਢਣ ਤੱਕ, ਭੰਗੜੇ ਤੱਕ, ਨਾ ਮਾਈਕ ਤੱਕ।
ਹਾਂਜੀ,
ਉਹ ਪੈਸੇ ਮੁੱਖ ਮੰਤਰੀ ਤਿੰਨ ਮਹੀਨੇ ਜਿਹੜੇ ਉਹਨਾਂ ਨੇ ਲਾਏ ਆ ਨਾ, ਉਹ ਛਾਪ ਛੱਡ ਗਏ ਆ, ਉਹ ਯਾਦ ਰਹਿ।
ਇੱਕ ਛਾਪ ਛੱਡ ਗਏ ਵਧੀਆ।
ਕੈਪਟਨ ਸਾਹਿਬ ਦੇ ਪੁਰਾਣੇ ਦਸ ਸਾਲ ਭੁੱਲ ਗਏ ਆ ਵੀ ਦੋ ਵਾਰੀ ਸਾਢੇ ਨੌ, ਪੌਣੇ ਨੌ, ਪੌਣੇ ਦਸ ਸਾਲ ਲਾਏ ਆ, ਤੇ ਉਹਨਾਂ ਦੇ ਤਿੰਨ ਮਹੀਨੇ ਭਾਰੀ ਪੈ ਗਏ ਆ।
ਹਾਂ ਹਾਂਜੀ, ਬਿਲਕੁਲ।
ਤੇ ਚਲੋ ਨਾਲ ਨਾਲ ਸਾਡੀਆਂ ਗੱਲਾਂ ਬਾਤਾਂ ਨਾਲ ਥੋੜ੍ਹਾ ਬਹੁਤ ਹਾਸਾ ਠੇਠਾ ਵੀ ਚੱਲ ਜਾਂਦਾ ਆ, ਕਈ ਵਾਰ ਕੋਈ ਐਸੀ ਖਬਰ ਹੁੰਦੀ ਆ।
ਹਾਂਜੀ।
ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ?
ਬਿਲਕੁਲ ਜੀ, ਅੰਤ ਵਿੱਚ ਮੈਂ ਇਹੀ ਕਹਿਣਾ ਚਾਹਨਾ ਵਾਂ ਆਪਣੇ ਦਰਸ਼ਕਾਂ ਨੂੰ ਤੇ ਆਪਣੇ ਬਿਜ਼ਨਸਮੈਨਸ ਨੂੰ, ਆਪਣੇ ਐਡਮਿੰਟਨ ਏਰੀਏ ਦੇ ਜਾਂ ਪੂਰੇ ਕੈਨੇਡਾ ਤੋਂ ਕਿਤੋਂ ਵੀ, ਅਗਰ ਤੁਸੀਂ ਵੀ ਆਪਣੀ ਜਿਹੜੀ ਪ੍ਰੋਡਕਟ ਦੀ ਜਾਂ ਸਰਵਿਸਿਜ਼ ਜੋ ਤੁਸੀਂ ਪ੍ਰੋਵਾਈਡ ਕਰਦੇ ਆ ਉਹਦੀ ਐਡਵਰਟਾਈਜ਼ਮੈਂਟ ਸਾਡੇ ਨਾਲ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੇ ਪੈਕੇਜ ਨੇ। ਚਾਹੇ ਤੁਹਾਡਾ ਬਿਜ਼ਨਸ ਛੋਟਾ ਬੜਾ, ਚਾਹੇ ਤੁਸੀਂ ਸਟਾਰਟ ਕਰਨਾ, ਚਾਹੇ ਤੁਸੀਂ ਫੁੱਲੀ ਡਿਵੈਲਪ ਆ, ਲਾਈਵ ਲੋਕੇਸ਼ਨ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ, ਫੇਸਬੁੱਕ, YouTube ਅਤੇ ਟੀਵੀ ਤੇ ਵੀ ਆਪਾਂ ਆਪਾਂ ਇਹਨੂੰ ਕਵਰ ਕਰਾਂਗੇ। ਤੇ ਬਾਕੀ ਸਮਾਜਿਕ ਸੰਸਥਾਵਾਂ ਜਿਹੜੀਆਂ ਕਿ ਲੋਕ ਭਲਾਈ ਦਾ ਕੰਮ ਕਰਦੀਆਂ ਹਨ, ਉਹਨਾਂ ਨੂੰ ਵੀ ਆਪਾਂ ਸੱਦਾ ਦਿੰਦੇ ਹਾਂ ਕਿ ਇਹ ਮੰਚ ਤੁਹਾਡੇ ਲਈ ਹੈ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਿਊਜ਼ ਆਪਣੇ ਜਿਹੜੇ ਤੁਹਾਡੇ ਮੈਂਬਰ ਨੇ ਜਾਂ ਤੁਹਾਡੇ ਮੈਂਬਰ ਬਣਨਾ ਚਾਹੁੰਦੇ ਨੇ, ਭਾਵੀ ਮੈਂਬਰ ਨੇ, ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ, ਸੁਸਾਇਟੀ ਤੱਕ, ਤਾਂ ਜੋ ਤੁਸੀਂ ਆਪਣੇ ਜਿਹੜੀ ਜਿਹੜੀ ਸੁਸਾਇਟੀ ਦੇ ਜਾਂ ਸੋਸ਼ਲ ਵਰਕਰ ਦੇ ਕੰਮ ਜਿਹੜੇ ਆ ਉਹ ਹੋਰ ਵਧੀਆ ਤਰੀਕੇ ਨਾਲ ਕਰ ਸਕੇ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਆ। ਤੇ ਬਾਕੀ ਅਗਰ ਤੁਹਾਡੇ 'ਚ ਕੋਈ ਕਲਾ ਹੈ, ਤੁਸੀਂ ਵੀ ਚਾਹੁੰਦੇ ਆ ਕਿ ਤੁਸੀਂ ਟੀਵੀ ਦੇ ਉੱਪਰ ਆ ਕੇ ਉਸ ਕਲਾ ਨੂੰ ਆਪਣੇ ਪਬਲਿਕ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਜਾਂ ਉਹ 'ਚ ਹੋਰ ਵਿਕਾਸ ਕਰਨਾ ਚਾਹੁੰਦੇ ਆ, ਤਾਂ ਸਾਡੇ ਕੋਲ ਕੰਮ ਕਰਨ ਲਈ ਵੈਕੈਂਸੀ ਵੀ ਹੈ। ਤੁਸੀਂ ਸਾਡੇ ਨਾਲ ਆ ਰਹੇ ਥੱਲੇ ਨੰਬਰ ਤੇ ਉਹ ਵੀ ਰਾਬਤਾ ਕਰ ਸਕਦੇ ਹੋ। ਤੇ ਹਾਂਜੀ ਭਾਜੀ,
ਤੇ ਅੱਜ ਵਾਸਤੇ ਇਤਨਾ ਹੀ, ਤੇ ਤੁਸੀਂ ਦੇਖਦੇ ਰਹੋ V T V Punjabi victory of truth. ਤੇ ਕੱਲ੍ਹ ਨੂੰ ਤੁਹਾਡੇ ਨਾਲ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਇੱਕ ਵਾਰੀ ਫੇਰ ਰੂਬਰੂ ਹੋਵਾਂਗੇ। ਤੇ ਸਾਨੂੰ ਦਿਓ ਇਜਾਜ਼ਤ, ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਨਮਸਕਾਰ।
I'm scared. Is anyone out there? Damn. I'm scared. Is anyone out there?